ਕੁਝ ਅਣਪਛਾਤੇ ਲੋਕ ਫੌਜੀ ਵਰਦੀ ਦੇ ਵਿੱਚ ਆਉਂਦੇ ਨੇ ਤੇ ਆ ਕੇ ਧਰਮ ਪੁੱਛਦੇ ਨੇ ਕਿ ਤੁਸੀਂ ਹਿੰਦੂ ਹੋ ਜਾਂ ਮੁਸਲਮਾਨ, ਤੇ ਜਿਹੜੇ ਉੱਥੇ ਹਿੰਦੂ ਸੀ ਉਹਨਾਂ ਨੂੰ ਮਾਰ ਦਿੱਤਾ ਜਾਂਦਾ।
टूरिस्ट हमारी शान है, टूरिस्ट हमारी शान है।
ਜਿੰਨੇ ਰੋਸ ਮੁਜ਼ਾਹਰੇ ਕੱਢੇ ਗਏ, ਉਹਦੇ ਵਿੱਚ ਨਾ ਸਭ ਤੋਂ ਮਾੜੀ ਗੱਲ ਇਹ ਸੀ ਕਿ ਮੁਸਲਮਾਨ ਮੁਰਦਾਬਾਦ ਕਿਹਾ ਜਾ ਰਿਹਾ ਸੀ। ਅਸੀਂ ਬੇਸ਼ੱਕ ਉਸ ਧਰਮ ਤੋਂ ਨਹੀਂ ਹਾਂ ਜਾਂ ਉਸ ਕਮਿਊਨਿਟੀ ਤੋਂ ਨਹੀਂ ਹਾਂ, ਪਰ ਇੱਕ ਕਮਿਊਨਿਟੀ ਨੂੰ ਟਾਰਗੇਟ ਕਰਨਾ ਕਿੰਨੀ ਕੁ ਸਿਆਣਪ ਵਾਲੀ ਗੱਲ ਹੈ।
ਜੇ ਇੰਨੀ ਹੈ ਨਾ ਤੁਸੀਂ ਉਹਨਾਂ ਨੂੰ ਟਾਰਗੇਟ ਕਰ ਰਹੇ ਹੋ 25 ਕਰੋੜ, ਇੱਥੇ ਆਪਣੇ ਜਿਹੜੇ ਸਾਡੇ ਦੇਸ਼ ਲਈ ਸ਼ਹੀਦ ਹੋਏ ਹੈ, ਅਬਦੁਲ ਹਮੀਦ ਫਰੀਡਮ ਫਾਈਟਰ, ਕਿੰਨੇ ਮੁਸਲਮਾਨ ਹੋਏ, ਅਬਦੁਲ ਹਮੀਦ ਹੋਏ ਹੈ ਅਤੇ ਸਾਡੇ APJ Abdul Kalam ਹੋਏ ਆ, ਜਿਨ੍ਹਾਂ ਦੇ ਕਰਕੇ ਅੱਜ ਅਸੀਂ ਪਰਮਾਣੂ ਸੰਪੰਨ ਸ਼ਕਤੀ ਬਣੇ ਬੈਠੇ ਹਾਂ। ਸਾਡੇ ਕਣੀ ਜੇ ਕੋਈ ਝਾਕਦਾ ਨਹੀਂ ਹੈ, ਹੈ ਨਾ। ਅਤੇ ਜੇ ਅਸੀਂ ਉਹਨਾਂ ਕਰਕੇ ਫਿਰ ਸਾਰੇ ਉਹਨਾਂ ਨੂੰ ਮੁਸਲਮਾਨ ਨੇ ਐਲਾਨ ਦੀਏ, ਫਿਰ ਉਹਨਾਂ ਨੂੰ ਅੱਤਵਾਦੀ ਐਲਾਨ ਦੀਏ ਸਾਰੇ ਮੁਸਲਮਾਨਾਂ ਨੂੰ। ਇਹਨਾਂ ਦੇ ਮੇਰੇ ਕੋਲ ਸਕਰੀਨਸ਼ਾਟ ਪਏ ਆ। ਇਹਨਾਂ ਦੀ ਮਾਨਸਿਕਤਾ ਐਸੀ ਗੰਦੀ ਹੋ ਗਈ ਹੈ ਨਾ ਕੁਝ ਲੋਕਾਂ ਦੀ, ਜਿਨ੍ਹਾਂ ਕਰਕੇ ਸਾਨੂੰ ਸੱਚੇ ਲੋਕਾਂ ਨੂੰ ਵੀ ਅਸੀਂ ਸ਼ੱਕ ਦੀ ਨਿਗਾਹ ਨਾਲ ਦੇਖਦੇ ਹਾਂ। ਆਖੇ ਜੀ ਸਾਹਿਬਜ਼ਾਦੇ ਤਾਂ ਜੀ ਇੱਥੇ ਸਿੱਖਾਂ ਨੇ ਉਹ ਕਰੇ ਗਲ ਮੁਗਲਾਂ, ਇਹ ਮੁਗਲਾਂ ਨੂੰ ਫਾਰਕ ਕਰਨ ਲੱਗੇ ਹੋਏ ਨੇ। ਇਹੋ ਜਿਹੀ ਇਹਨਾਂ ਦੀ ਘਟੀਆ ਮਾਨਸਿਕਤਾ ਹੋ ਗਈ ਹੈ। ਉਹ ਗਰੀਬਾਂ ਲਵੇ ਕੁਛ ਨਹੀਂ ਹੈ ਭੈਣ, ਆਪਾਂ ਪੰਜਾਬ ਦੀ ਧਰਤੀ ਤੇ ਸੰਪੰਨ ਦੇ ਲੋਕ ਹਾਂ, ਆਪਾਂ ਆਪਣੇ ਲਵੇ ਤੋੜਾ ਨਹੀਂ, ਆਪਾਂ ਲੰਗਰ ਲਾਉਣੇ ਆ, ਪਰ ਉਹਨਾਂ ਨੇ ਵਿਚਾਰਿਆਂ ਨੇ ਆਪਦੇ ਸਾਧਨ ਫ੍ਰੀ ਕਰਤੇ। ਮਾੜੀ ਜੀ ਮੁਸਕਾਨ ਕਿਸੇ ਤੋਂ ਕੁਦਰਤ ਕੋਈ ਗੱਲ ਦੇਖ ਕੇ ਆ ਗਈ, ਇਹਨਾਂ ਨੇ ਸਕਰੀਨਸ਼ਾਟ ਲੈਣਾ ਇਹਨਾਂ ਦੇ IT ਸੈੱਲਾਂ ਨੇ, ਆਹ ਦੇਖੋ ਇਹ ਪਹਿਲਿਆਂ ਨੇ ਕਤਲ ਕਰਤਾ, ਦੂਜਿਆਂ ਦਾ ਕੰਮ ਹੈ ਕੈਂਡਲ ਮਾਰਚ ਕੱਢਣਾ, ਤੀਜਿਆਂ ਦਾ ਆਹ ਜੀ। ਉਹਨਾਂ ਨੂੰ ਟਾਰਗੇਟ ਕੀਤਾ ਜਾ ਰਿਹਾ ਮੁਸਲਮਾਨਾਂ ਨੂੰ ਵੀ ਤੁਸੀਂ ਕੀਤਾ ਇਹ ਕੰਮ। ਮੈਂ ਕਿਹਾ ਫਿਰ ਤੁਸੀਂ ਆਹ ਯੂਪੀ 'ਚ ਇੱਕ ਹਿੰਦੂ ਜਿਹੜਾ ਕੰਪਨੀ ਦਾ ਕੋਈ ਮੈਨੇਜਰ ਵੀ ਸੀ ਸ਼ਾਇਦ, ਉਹ ਫੜਿਆ pakistan ਨੂੰ ਆਪਣੇ ਦੇਸ਼ ਦੀ ਸੂਹ ਦਿੰਦਾ, ਉਸ ਕਰਕੇ ਫਿਰ ਸਾਰੇ ਹਿੰਦੂਆਂ ਨੂੰ ਕਹਿ ਦਈਏ ਵੀ ਗੱਦਾਰ ਹੋ ਤੁਸੀਂ। ਮੈਂ ਉਹਨਾਂ ਨੂੰ ਬੜੇ ਸਮਝਦਾਰ ਸਮਝਦਾ ਹੁੰਦਾ, ਅਟਲ ਬਿਹਾਰੀ ਵਾਜਪਾਈ ਮਰਹੂਮ ਨੇ, ਚਲੋ ਹੈ ਨਾ, ਸਾਡੇ ਦੇਸ਼ ਦੇ ਪ੍ਰਾਈਮ ਮਿਨਿਸਟਰ, ਉਹ ਕਹਿੰਦੇ ਜੀ ਹਿੰਦੂ ਬਹੁ ਗਿਣਤੀ ਹੈ, ਹਿੰਦੂਆਂ ਦਾ ਜ਼ਿਆਦਾ ਹੱਕ ਹੈ ਇਸ ਦੇਸ਼ 'ਤੇ। ਇਹਨਾਂ ਦਾ ਉਹਨਾਂ ਦਾ ਮੈਂ ਬਿਆਨ ਸੁਣਿਆ, ਮੈਂ ਕਿਹਾ ਮੈਂ ਇਹਨਾਂ ਨੂੰ ਸਮਝਦਾਰ ਸਮਝਦਾ ਸੀਗਾ। ਹੁਣ ਜਦੋਂ ਇਹੋ ਜਿਹੇ ਲੋਕਾਂ ਦੇ ਮਾਨਸਿਕਤਾ 'ਚੋਂ ਇਹੋ ਜਿਹੇ ਬਿਆਨ ਨਿਕਲਦੇ ਆ, ਇਹਦਾ ਮਤਲਬ ਘੱਟ ਗਿਣਤੀਆਂ ਨੂੰ ਦਬਾਉਣਾ ਚਾਹੁੰਦੇ ਆ ਇਹ। ਜਿਹੜੇ ਨੂੰ ਇਹੀ ਨਾ ਪਤਾ ਲੱਗਿਆ ਹੋਵੇ, ਬਿਪਨ ਰਾਵਤ ਵਰਗੇ ਸਾਡੇ ਦੇਸ਼ ਦੇ ਵਿੱਚ ਹੈਲੀਕਾਪਟਰ ਉੱਚ ਕੁਆਲਿਟੀ ਦੇ ਕ੍ਰੈਸ਼ ਕਰ ਗਏ, ਮੌਸਮ ਨਹੀਂ ਖਰਾਬ ਸੀ, ਪੁਲਵਾਮਾ ਹੋ ਗਿਆ ਤਾਂ ਅਜੀਤ ਡੋਵਾਲ ਨੂੰ ਪਤਾ ਨਹੀਂ ਲੱਗਿਆ, Pahalgam ਦਾ ਤਾਂ ਨਹੀਂ, ਉਰੀ ਦਾ ਤਾਂ ਨਹੀਂ ਇਹਨੂੰ ਪਤਾ ਲੱਗਿਆ। ਇੱਕ ਮੁਸਲਮਾਨ 11 ਲੋਕਾਂ ਨੂੰ ਬਚਾ ਗਿਆ, ਉਹ ਗਦਾਰ ਹੈ। ਇੱਕ ਮੁਸਲਮਾਨ ਆਦਿਲ ਹੁਸੈਨ ਆਪਦੀ ਜਾਨ ਵਾਰ ਗਿਆ, ਸ਼ਹੀਦ ਹੋ ਗਿਆ ਅਤੇ ਲੜਦਾ ਅੱਤਵਾਦੀਆਂ ਨਾਲ, ਉਹ ਗਦਾਰ ਹੈ। ਇਹੀ ਫਿਰ ਦੇਸ਼ ਭਗਤ ਹੋ ਗਏ।
ਹੁਣ ਉਹਦਾ ਕੀ ਕੋਈ ਫਾਇਦਾ ਹੈਗਾ? ਅੱਜ ਹੀ ਮਹਾਣਾ ਮੋੜ, ਮੇਰਾ ਮਹਾਣਾ ਮੋੜਨ ਦਾ ਮਤਲਬ ਪੰਜਾਬੀ ਭਾਸ਼ਾ ਹੈਗੀ ਮਲਵਈ ਦੀ, ਮਤਲਬ ਜਿੱਧਰ ਨੂੰ ਉਹ ਜਾ ਰਿਹਾ ਉਸ ਨੂੰ ਉੱਧਰੋਂ ਬੰਦ ਕਰਕੇ ਇੱਧਰ ਪੰਜਾਬ 'ਚ ਸ਼ਿਫਟ ਕਰੋ। ਮੇਰਾ ਕਹਿਣ ਦਾ ਮਤਲਬ ਇਹ ਹੈ, ਫੇਰ ਮੰਨੂਗਾ ਵੀ ਮੈਂ ਤੁਸੀਂ ਸਮਝੌਤਾ ਰੱਦ ਕਰਤਾ। ਐਵੇਂ ਗੱਲਾਂ ਮਾਰੀ ਜਾਣੀਆਂ, 20 ਸਾਲ ਤਾਂ ਉਹਨੂੰ ਬੰਦ ਕਰਨ ਨੂੰ ਲੱਗਣੇ ਆ ਜੇ ਅੱਜ ਲੱਗਦਾ ਮੋਦੀ ਕਰਨ, ਉਹਦੇ ਨੂੰ ਕਿਹਨੇ ਰਹਿਣਾ? ਮੈਂ ਰਹਿਣਾ। ਮੋਦੀ ਦੀ 70-80 ਸਾਲ ਦੀ ਉਮਰ ਹੋਈ ਪਈ ਹੈ। ਸਾਡੇ 27 ਮਾਸੂਮ ਮਾਰੇ ਗਏ ਆ, ਤੁਸੀਂ ਸਖਤ ਫੈਸਲਾ ਲਓ, ਉਹਨੂੰ ਉਹ 'ਤੇ ਲਾਗੂ ਕਰੋ ਉਸ ਨੂੰ। ਐਵੇਂ ਨਾ ਕਰੋ ਵੀ ਕੋਈ ਅੱਜ ਤੋਂ 20 ਸਾਲ ਹੋਣ ਨੂੰ ਹੋਣ ਵਾਲੀਆਂ ਗੱਲਾਂ ਤੁਸੀਂ ਕਹੀ ਜਾਓ ਜੀ ਅਸੀਂ ਐਂ ਕਰ ਦਾਂਗੇ, ਐਂ ਕਰ ਦਾਂਗੇ। ਟੈਂਪਰੇਰੀ ਗੱਲਾਂ ਨੇ ਜੀ।
ਸਤਿ ਸ਼੍ਰੀ ਅਕਾਲ ਜੀ, Liv On ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਗਗਨ ਸਿੱਧੂ। 22 ਅਪ੍ਰੈਲ ਨੂੰ Pahalgam ਦੇ ਵਿੱਚ ਕੁਝ ਅਜਿਹਾ ਵਾਪਰਦਾ ਹੈ ਜਿਹਨੂੰ ਵੇਖ ਕੇ ਪੂਰੀ ਦੁਨੀਆ ਸਹਿਮ ਦੇ ਮਾਹੌਲ ਦੇ ਵਿੱਚ ਆ ਜਾਂਦੀ ਹੈ। ਉੱਥੇ 26 ਤੋਂ 27 ਮੌਤਾਂ ਹੁੰਦੀਆਂ ਨੇ, ਜਿਨ੍ਹਾਂ ਨੂੰ ਅੱਤਵਾਦੀਆਂ ਦੇ ਵੱਲੋਂ ਮੌਤ ਦੇ ਘਾਟ ਉਤਾਰਿਆ ਜਾਂਦਾ ਹੈ, ਜਿਸ ਦੇ ਵਿੱਚ ਧਰਮ ਦਾ ਜ਼ਿਕਰ ਹੁੰਦਾ ਹੈ। ਕੁਝ ਅਣਪਛਾਤੇ ਲੋਕ ਫੌਜੀ ਵਰਦੀ ਦੇ ਵਿੱਚ ਆਉਂਦੇ ਨੇ ਤੇ ਆ ਕੇ ਧਰਮ ਪੁੱਛਦੇ ਨੇ ਕਿ ਤੁਸੀਂ ਹਿੰਦੂ ਹੋ ਜਾਂ ਮੁਸਲਮਾਨ, ਤੇ ਜਿਹੜੇ ਉੱਥੇ ਹਿੰਦੂ ਸੀ ਉਹਨਾਂ ਨੂੰ ਮਾਰ ਦਿੱਤਾ ਜਾਂਦਾ ਹੈ। ਹਾਲਾਂਕਿ ਉਸ ਦੇ ਵਿੱਚ ਇੱਕ ਮੁਸਲਮਾਨ ਦੀ ਵੀ ਮੌਤ ਹੋਈ ਹੈ, ਪਰ ਸਵਾਲ ਹੈ ਜਿਹੜੇ ਉਹ ਬਹੁਤ ਵੱਡੇ ਉੱਠ ਜਾਂਦੇ ਨੇ ਜਦੋਂ ਗੱਲ ਧਰਮ ਦੀ ਆ ਜਾਵੇ ਭਾਰਤ ਦੇ ਵਿੱਚ। ਮੇਰੇ ਨਾਲ ਬਾਈ ਅੰਮ੍ਰਿਤਪਾਲ ਸਿੰਘ ਸੰਗਰੂਰ ਮੌਜੂਦ ਹੈ, ਇਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਪਿਛਲੇ ਕੁਝ ਦਿਨਾਂ ਦੇ ਵਿੱਚ ਇਹਨਾਂ ਨੇ ਇਸੇ ਮੁੱਦੇ ਦੇ ਉੱਤੇ 3 ਤੋਂ 4 ਵੀਡੀਓ ਵੀ ਪਾਈਆਂ ਸੀ। ਸਭ ਤੋਂ ਪਹਿਲਾਂ ਫਤਿਹ ਅਰਜ਼ ਕਰੂੰਗੀ ਬਾਈ, ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਭੈਣਾਂ ਭਰਾਵਾਂ ਨੂੰ ਬਹੁਤ ਬਹੁਤ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਹਾਡਾ ਬਹੁਤ ਬਹੁਤ ਸਵਾਗਤ ਕਰਦਾ ਜੀ ਭੈਣ ਜੀ, ਤੁਸੀਂ ਮੇਰੇ ਕੋਲ ਪਹੁੰਚੇ ਹੋ।
ਸਭ ਤੋਂ ਪਹਿਲਾ ਸਵਾਲ ਬਾਈ, ਮੈਂ ਜੋ ਕੁਝ ਵੀ ਹੋਇਆ ਬਹੁਤ ਮਾੜਾ ਹੋਇਆ, ਮੌਤ ਮੌਤ ਹੀ ਹੁੰਦੀ ਹੈ ਚਾਹੇ ਕਿਸੇ ਦੀ ਵੀ ਹੋਵੇ, ਪਰ ਉਸ ਦੇ ਵਿੱਚ ਹੁਣ ਜਿਹੜੀ ਗੱਲ ਸਾਹਮਣੇ ਆ ਰਹੀ ਆ ਉਹ ਹੈਗੀ ਹੈ ਗੰਦੀ ਰਾਜਨੀਤੀ ਦੀ। ਗੰਦੀ ਰਾਜਨੀਤੀ ਦੀ ਭੇਂਟ ਚੜ੍ਹੀਆਂ ਨੇ ਇਹ 27 ਮੌਤਾਂ। ਹੁਣ ਬਿਆਨਾਂ ਤੋਂ ਕੁਝ ਇਹੋ ਜਿਹਾ ਲੱਗਦਾ। ਤੁਸੀਂ ਕੀ ਸੋਚਦੇ ਹੋ ਕਿ Pahalgam ਦੇ ਵਿੱਚ ਜੋ ਵਾਪਰਿਆ ਉਹ ਇੱਕ ਮਹਿਜ਼ ਹਾਦਸਾ ਸੀ ਜਾਂ ਕੋਈ ਪਲੈਨਿੰਗ ਸੀ?
ਦੇਖੋ ਜੀ, ਪਿਛਲੇ ਦਿਨੀ ਜੋ ਇਹ 27 ਮਾਸੂਮਾਂ ਦਾ ਕਤਲ ਜਿਹੜਾ ਹੋਇਆ, ਇਸ ਨੂੰ ਧਰਮ ਨਾਲ ਜੋੜਿਆ ਜਾ ਰਿਹਾ ਕੁਝ ਪਾਰਟੀਆਂ ਦੇ ਸੈੱਲਾਂ ਵੱਲੋਂ, IT ਸੈੱਲਾਂ ਵੱਲੋਂ। ਪਰ ਮੇਰੇ ਨਜ਼ਰੀਏ ਨਾਲ ਜੇ ਦੇਖਿਆ ਜਾਵੇ, ਸਭ ਤੋਂ ਪਹਿਲਾਂ ਇਨਸਾਨੀਅਤ ਦਾ ਕਤਲ ਹੈ। ਹਜੇ ਤੱਕ 4 ਲੋਕਾਂ ਦੀ ਉਹਨਾਂ ਦੀ ਜਿਹੜੇ ਕਹਿ ਰਹੇ ਆ, 4 ਤੋਂ 6 ਕਹਿ ਰਹੇ ਆ ਵਿੱਚ, ਉਹਨਾਂ ਦੀ ਕੋਈ ਪਹਿਚਾਣ ਨਹੀਂ ਹੋਈ। ਉਹ ਕਸ਼ਮੀਰ ਦੇ ਆ, ਉਹ pakistan ਦੇ ਆ, ਕਿੱਥੋਂ ਦੇ ਆ ਉਹ ਹਜੇ ਤੱਕ ਕੋਈ। ਪਰ ਕੁਝ ਮੈਂ ਕੀ ਦੇਖਿਆ ਜਿੱਦਣ ਮੈਂ ਇਹਨਾਂ ਨੂੰ ਕੁਐਸਚਨ ਕੀਤਾ, ਸਰਕਾਰ ਨੂੰ ਕੀਤਾ, ਸਰਕਾਰ ਦੇ IT cell ਨੂੰ ਕੀਤਾ, ਜਿਹੜੀ ਕੇਂਦਰ 'ਚ ਸਰਕਾਰ ਹੈ, ਕਿ ਇਹਨੇ ਇਹ ਕਹਿ ਰਹੇ ਸੀਗੇ ਕਿ ਜਿਹੜਾ ਕਿ ਪਹਿਲੀ ਵਾਰੀ ਹੋਇਆ ਕਿ ਸਾਨੂੰ ਪਤਾ ਲੱਗਿਆ ਵੀ ਅੱਤਵਾਦੀਆਂ ਦਾ ਵੀ ਕੋਈ ਧਰਮ ਹੁੰਦਾ, ਵੀ ਅੱਤਵਾਦੀਆਂ ਨੇ ਧਰਮ ਪੁੱਛ ਕੇ ਗੋਲੀ ਮਾਰੀ। ਇਹਨਾਂ ਨੇ ਦੋ ਚੀਜ਼ਾਂ ਇਹ ਕਹੀਆਂ। ਵੈਸੇ ਮੈਂ ਇਸ ਨੂੰ ਇਹ ਆਪਾਂ ਇੱਕ ਫੌਜੀ, ਪਤਾ ਨਹੀਂ ਉਹ ਹੈ ਵੀ ਹੈ ਹਜੇ ਉਹ 'ਤੇ ਆਪਾਂ ਪੁਸ਼ਟੀ ਨਹੀਂ ਕਰ ਸਕਦੇ। ਉਹਨਾਂ ਦੇ ਮੁਤਾਬਕ ਉਹ ਕਹਿ ਰਿਹਾ ਜਿਵੇਂ ਪਲੈਨਿੰਗ ਹੁੰਦੀ ਹੈ ਕੋਈ ਸਿਆਸੀ, ਪਰ ਫਿਰ ਵੀ ਆਪਾਂ ਇਹ ਨਹੀਂ ਕਹਿੰਦੇ ਵੀ ਆਪਾਂ ਸਿਆਸਤ ਕਰੀਏ ਇਹੋ ਜਿਹੇ ਮੌਕੇ 'ਤੇ। ਆਪਾਂ ਇਸ ਨੂੰ ਜਿੰਨੀ ਇਹਦੀ ਨਿਖੇਧੀ ਕਰਦੇ ਹਾਂ। ਉਹਨਾਂ ਦੀ ਗੱਲ ਕਰੀਏ, ਉਹ ਕਹਿੰਦੇ ਜੀ ਸਾਨੂੰ ਪਹਿਲੀ ਵਾਰੀ, ਮੈਂ ਸਵਾਲ ਪੁੱਛਿਆ ਕਿ ਤੁਸੀਂ ਕਹਿੰਦੇ ਹੋ ਕਿ ਹਾਂਜੀ, ਮੈਂ ਕਿਹਾ ਵੀ ਉਦੋਂ ਵੱਧ ਕਰੂਰਤਾ ਤੁਹਾਡੇ ਜਿਹੜੇ ਉਸ ਸਮੇਂ ਇੰਦਰਾ ਗਾਂਧੀ ਦੇ ਅੰਧ ਭਗਤ ਸੀਗੇ, ਕਹਿੰਦੇ ਹੋ ਤੁਸੀਂ ਵੀ ਇੰਦਰਾ ਗਾਂਧੀ ਪਹਿਲਾਂ, ਤੇ ਹੁਣ ਇਹਨੂੰ ਇੰਦਰਾ ਨੂੰ ਇਹ ਹਿੰਦੂ ਨਹੀਂ ਮੰਨਦੇ ਹੈਗੇ, ਕਹਿੰਦੇ ਜੀ ਉਹ ਤਾਂ ਉਹਦੀ ਧੀ ਸੀਗੀ, ਫਿਰੋਜ਼ ਦੀ ਉਹ ਘਰ ਵਾਲੀ ਸੀ ਜੇ ਉਹ। ਮੈਂ ਕਿਹਾ ਵੀ ਜਿਹੜੇ ਉਹਦੇ ਚਮਚੇ ਸੀ, ਅੰਧ ਭਗਤ ਸੀ, ਜਿਨ੍ਹਾਂ ਨੇ 6-6 ਮਹੀਨੇ ਦੇ ਬੱਚੇ ਮਾਰੇ, 2-2 ਮਹੀਨੇ ਦੇ ਬੱਚੇ ਕੋਹ ਕੋਹ ਮਾਰੇ, ਸ਼ਰਾਬ ਦੀਆਂ ਬੋਤਲਾਂ ਧੀਆਂ ਭੈਣਾਂ ਦੇ ਗੁਪਤ ਅੰਗਾਂ 'ਚ, ਬੰਦਿਆਂ ਦੇ ਗੁਪਤ ਅੰਗਾਂ 'ਚ, ਇੱਥੋਂ ਡੈਥ ਹੋ ਗਈ। ਮੈਨੂੰ ਦੱਸਦੇ ਹੁੰਦੇ ਬਾਬਾ ਜੀ, ਉੱਥੇ Chandigarh ਸੀ, ਉਹ ਦਿੱਲੀ ਸੀ ਉਦੋਂ ਜਦੋਂ ਇਹ ਕਰੂਰਤਾ ਵਾਪਰੀ। ਤੇ ਜਿਨ੍ਹਾਂ ਨੇ ਬਜ਼ੁਰਗਾਂ ਦੇ ਹੱਥ ਵੱਢ ਦਿੱਤੇ, ਗਲ ਵੱਢ ਦਿੱਤੇ, ਗੁਰੂ ਨਾਨਕ ਦੇਵ ਜੀ, ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ, ਮੈਂ ਕਿਹਾ ਵੀ ਉਹ ਅੱਤਵਾਦੀ ਨਹੀਂ ਹੈਗੇ? ਸਭ ਤੋਂ ਜ਼ਿਆਦਾ ਕਰੂਰਤਾ ਉਹ ਅੱਤਵਾਦੀ ਸੀ। ਇਹਨਾਂ ਨੇ ਤਾਂ ਫੇਰ ਵੀ, ਇਹਨਾਂ ਦਾ ਇਸਲਾਮ ਕਹਿੰਦਾ ਹੈਗਾ ਕਿ ਸ਼ਰ੍ਹਾ ਦੇ ਮੁਤਾਬਕ ਕਿ ਬੱਚਿਆਂ ਤੇ ਔਰਤਾਂ ਤੇ ਜ਼ੁਲਮ ਕਰਨਾ ਪਾਪ ਹੈ। ਇਹਨਾਂ ਨੇ ਉਹੀ ਤੁਸੀਂ ਦੇਖੋਗੇ ਕਸ਼ਮੀਰ ਦੇ ਵਿੱਚ ਉਹੀ ਆਪਾਂ ਨੂੰ ਦੇਖਣ ਨੂੰ ਮਿਲਦਾ ਕਿ ਉਹਨਾਂ ਨੇ ਔਰਤਾਂ ਬੱਚੇ ਛੱਡੇ ਹੈ, ਉਹਨਾਂ ਨੇ ਮਾਰੇ ਨਹੀਂ ਹੈ। ਸੋ ਮੈਂ ਕਿਹਾ ਵੀ ਜੇ ਤੁਸੀਂ ਉਹਨਾਂ ਨੂੰ ਕਹਿੰਦੇ ਹੋ ਵੀ ਧਰਮ ਦੇਖ ਕੇ ਤੁਸੀਂ ਉਹਨਾਂ ਨੇ ਪਹਿਲੀ ਵਾਰੀ ਸਾਨੂੰ ਪਤਾ ਲੱਗਿਆ ਜੀ, ਫਿਰ ਉਹਨਾਂ ਨੂੰ ਵੀ ਤੁਸੀਂ ਕਹੋ। ਸਾਨੂੰ ਤੇ ਸਿੱਖਾਂ ਨੂੰ ਇਸ ਦਾ 40 ਸਾਲ ਪਹਿਲਾਂ ਤਜਰਬਾ ਹੋ ਗਿਆ ਸੀਗਾ ਕਿ ਧਰਮ ਦੇਖ ਕੇ ਅੱਤਵਾਦੀ, ਵੀ ਅੱਤਵਾਦੀਆਂ ਦਾ ਕਿਹੜਾ ਹੁੰਦਾ ਹੈਗਾ, ਤੇ ਸਾਨੂੰ ਵੀ ਧਰਮ ਦੇਖ ਕੇ ਮਾਰਿਆ ਗਿਆ। ਸੋ ਮੈਂ ਇਸ ਦੀ ਨਿੰਦਾ ਹੀ ਕਰਦਾ ਜੀ। ਹਜੇ ਇਹ ਕਲੀਅਰ ਨਹੀਂ ਕਹਿ ਸਕਦੇ ਆਪਾਂ ਕਿ ਰਾਜਨੀਤੀ ਤੋਂ ਪ੍ਰੇਰਿਤ ਹੈ ਜਾਂ ਕੀ ਹੈ, ਪਰ ਹੁਣ ਇਸ ਤਰ੍ਹਾਂ ਦਿਖਾਇਆ ਜਾ ਰਿਹਾ ਅਸੀਂ ਜੀ ਸਿੱਧੂ ਸਮਝੌਤਾ ਰੱਦ ਕਰਤਾ ਜੀ। 20 ਸਾਲ ਲੱਗਣੇ ਆ ਉਸ ਨੂੰ। ਜੇ ਅੱਜ ਸਰਕਾਰ ਉਹ 'ਤੇ ਕੋਈ ਮਹਾਣਾ ਮੋੜਨਾ ਦਰਿਆ ਦਾ, ਕੋਈ ਖਾਲ ਦਾ ਨੱਕਾ ਲਾਉਣਾ ਹੁੰਦਾ। ਇਹਨਾਂ ਦਾ IT cell ਇੱਦਾਂ ਪ੍ਰਚਾਰ ਰਿਹਾ, ਫਿਲਮਾਂ ਦੇ ਕਲਿੱਪ, ਹੈਲੀਕਾਪਟਰ, ਲੜਾਕੂ ਜਹਾਜ਼ ਹੈ ਜਿਹੜੇ ਉਹਨਾਂ ਦੇ ਚੱਕ ਚੱਕ ਪਾ ਰਿਹਾ, ਜੰਗ ਹੋ ਗਿਆ, ਜੇ ਹੋ ਗਿਆ। ਬਸ ਆਮ ਲੋਕਾਂ ਨੂੰ ਡਰਾਉਣਾ ਇਹਨਾਂ ਨੇ, ਆਮ ਲੋਕਾਂ ਨੂੰ। ਅਸਲ 'ਚ ਸਾਡੇ ਦੇਸ਼ ਦੀ ਤਰਾਸਦੀ ਹੈ, ਸਿਰਫ 20 ਕਰੋੜ ਲੋਕ ਵੋਟਾਂ ਪਾਉਂਦੇ ਆ। ਆਪਾਂ ਸਮੁੱਚੇ ਕਹਿ ਦਿੰਦੇ ਹਾਂ 20 ਕਰੋੜ ਲੋਕ ਵੋਟਾਂ ਪਾ ਕੇ ਕੇਂਦਰ 'ਚ ਸਰਕਾਰ ਬਣਾਉਂਦੇ ਆ। ਸਾਡੇ ਦੇਸ਼ ਦੀ ਆਬਾਦੀ 140 ਕਰੋੜ ਹੈ, ਵੋਟ 100 ਕਰੋੜ ਦੇ ਤਕਰੀਬਨ ਹੈ। ਤਰਾਸਦੀ ਸਾਡੀ ਇਹ ਹੈ, ਲੋਕ ਜਾਗਰੂਕ ਨਹੀਂ ਹੋਏ, ਇਹ ਗੁੰਮਰਾਹ ਕੀਤਾ ਜਾ ਰਿਹਾ ਜੀ।
ਬਈ ਤੁਸੀਂ ਜ਼ਿਕਰ ਕੀਤਾ ਵੀ ਅਜੇ ਇਹਦੇ ਬਾਰੇ ਕੁਛ ਨਹੀਂ ਕਿਹਾ ਜਾ ਸਕਦਾ, ਪਰ ਬਿਆਨਾਂ ਦੇ ਮੁਤਾਬਕ ਜਾਂ ਜਿੰਨੇ ਰੋਸ ਮੁਜ਼ਾਹਰੇ ਕੱਢੇ ਗਏ ਉਹਦੇ ਵਿੱਚ ਨਾ ਸਭ ਤੋਂ ਮਾੜੀ ਗੱਲ ਇਹ ਸੀ ਕਿ ਮੁਸਲਮਾਨ ਮੁਰਦਾਬਾਦ ਕਿਹਾ ਜਾ ਰਿਹਾ ਸੀ।
ਅਸੀਂ ਬੇਸ਼ੱਕ ਉਸ ਧਰਮ ਤੋਂ ਨਹੀਂ ਆ ਜਾਂ ਉਸ ਕਮਿਊਨਿਟੀ ਤੋਂ ਨਹੀਂ ਆ, ਪਰ ਇੱਕ ਕਮਿਊਨਿਟੀ ਨੂੰ ਟਾਰਗੇਟ ਕਰਨਾ ਕਿੰਨੀ ਕੁ ਸਿਆਣਪ ਵਾਲੀ ਗੱਲ ਹੈ? ਤੇ ਜਿਹੜੇ ਵੀ ਇਹ ਇੱਦਾਂ ਕਰ ਰਹੇ ਆ, ਹਾਂ ਹੋ ਸਕਦਾ ਉਹ ਕਤਲ ਕਰਨ ਵਾਲੇ ਇਸ ਕਮਿਊਨਿਟੀ ਤੋਂ ਬਿਲੋਂਗ ਕਰਦੇ ਹੋਣ, ਤੇ ਹਰੇਕ ਕਮਿਊਨਿਟੀ ਦੇ ਵਿੱਚ ਕੁਝ ਕੁ ਬੰਦੇ ਮਾੜੇ ਹੁੰਦੇ ਆ। ਅਜੇ ਆਪਾਂ ਮਤਲਬ ਪੁਖਤਾ ਕਹਿ ਵੀ ਨਹੀਂ ਸਕਦੇ, ਪਰ ਆਪਾਂ ਇਸ ਗੱਲ ਤੋਂ ਵੀ ਨਹੀਂ ਮੁਨਕਰ ਹੋ ਸਕਦੇ। ਪਿੱਛੇ ਜਿਹੜੀ ਉਹ ਹਰਿਆਣੇ ਦੀ ਕੁੜੀ ਸੀ ਜਿਹਦੇ ਘਰ ਵਾਲੇ ਨੂੰ ਮਾਰਿਆ ਸੀ, ਉਹਦਾ ਬਿਆਨ ਆਇਆ ਸੀ ਕਿ ਉਹਨਾਂ ਨੇ ਆ ਕੇ, ਹੁਣ ਜਿਨ੍ਹਾਂ ਦੇ ਘਰਾਂ ਦੇ ਵਿੱਚ ਮੌਤਾਂ ਹੋਈਆਂ ਉਹਨਾਂ ਦੇ ਬਿਆਨ ਹੈ ਕਿ ਸਾਨੂੰ ਧਰਮ ਪੁੱਛ ਕੇ ਮਾਰਿਆ ਗਿਆ, ਸਾਨੂੰ ਧਰਮ ਪੁੱਛ ਕੇ ਮਾਰਿਆ ਗਿਆ। ਕੀ ਇਹ ਪਹਿਲਾਂ ਤੋਂ ਪ੍ਰੀ ਪਲੈਨਿੰਗ ਸੀ, ਜਾਂ ਫਿਰ ਜੇ ਉਹ ਮੁਸਲਮਾਨ ਵੀ ਸੀ ਤਾਂ ਪੂਰੀ ਕਮਿਊਨਿਟੀ ਨੂੰ ਮੁਰਦਾਬਾਦ ਕਹਿਣਾ ਕਿੰਨੀ ਕੁ ਸਿਆਣਪ ਵਾਲੀ ਗੱਲ ਆ?
ਹਾਂਜੀ, ਜੇ ਦੇਖਿਆ ਜਾਵੇ ਜਿਵੇਂ ਹੁਣ ਟੈਰਰਿਸਟ ਉਹਨਾਂ ਨੇ, ਅੱਤਵਾਦੀ ਨੇ ਕੀਤਾ, ਉਹਨਾਂ ਵੱਲੋਂ ਤਾਂ ਇਹ ਪਹਿਲਾਂ ਹੀ ਬਣਿਆ ਹੁੰਦਾ ਨਾ ਪ੍ਰੋਗਰਾਮ, ਮੁਸਲਮਾਨਾਂ ਨੂੰ ਮਾਰਨਾ ਉਹਨਾਂ ਲਈ ਪਾਪ ਹੀ ਹੈ। ਉਹ ਇਹ ਤੇ ਸਹੀ ਹੈ ਬਿਲਕੁਲ। ਜੇ ਉਹ pakistan ਦੇ ਹੈ, ਆਪਾਂ ਨੂੰ ਹਜੇ ਪਹਿਚਾਣ ਹੀ ਨਹੀਂ ਹੋਈ। ਪਰ ਹੁਣ ਤੁਸੀਂ ਕੀ ਕਰ ਰਹੇ ਹੋਵੋਗੇ? ਤੁਸੀਂ ਚਾਰ ਬੰਦਿਆਂ ਦੀ ਗਲਤੀ ਪੂਰੀ ਕਮਿਊਨਿਟੀ ਤੇ, 56 57 ਕੰਟਰੀਆਂ ਉਹਨਾਂ ਦੀਆਂ, ਸਾਡੇ ਦੇਸ਼ 'ਚ 25 ਕਰੋੜ ਰਹਿੰਦੇ ਆ। ਜੇ ਇੰਨੀ ਹੈ ਨਾ ਤੁਸੀਂ ਉਹਨਾਂ ਨੂੰ ਟਾਰਗੇਟ ਕਰ ਰਹੇ ਹੋ 25 ਕਰੋੜ, ਇੱਥੇ ਆਪਣੇ ਜਿਹੜੇ ਸਾਡੇ ਦੇਸ਼ ਲਈ ਸ਼ਹੀਦ ਹੋਏ ਹੈ, ਅਬਦੁਲ ਹਮੀਦ ਫਰੀਡਮ ਫਾਈਟਰ, ਕਿੰਨੇ ਮੁਸਲਮਾਨ ਹੋਏ, ਅਬਦੁਲ ਹਮੀਦ ਹੋਏ ਹੈ ਅਤੇ ਸਾਡੇ APJ Abdul Kalam ਹੋਏ ਆ, ਜਿਨ੍ਹਾਂ ਦੇ ਕਰਕੇ ਅੱਜ ਅਸੀਂ ਪਰਮਾਣੂ ਸੰਪੰਨ ਸ਼ਕਤੀ ਬਣੇ ਬੈਠੇ ਹਾਂ। ਸਾਡੇ ਕਣੀ ਜੇ ਕੋਈ ਝਾਕਦਾ ਨਹੀਂ ਹੈ, ਹੈ ਨਾ? ਅਤੇ ਜੇ ਅਸੀਂ ਉਹਨਾਂ ਕਰਕੇ ਫਿਰ ਸਾਰੇ ਉਹਨਾਂ ਨੂੰ ਮੁਸਲਮਾਨ ਨੇ ਐਲਾਨ ਦੀਏ, ਫਿਰ ਉਹਨਾਂ ਨੂੰ ਅੱਤਵਾਦੀ ਐਲਾਨ ਦੀਏ ਸਾਰੇ ਮੁਸਲਮਾਨਾਂ ਨੂੰ। ਹੁਣ ਆਹ ਡੇਰਾ ਬਸੀ ਹੈ ਆਪਣੇ ਪੰਜਾਬ ਦੀ, ਮੈਂ ਕੱਲ੍ਹ ਨਿਊਜ਼ ਦੇਖੀ, ਉਸ 'ਤੇ ਜਾਨਲੇਵਾ ਹਮਲਾ ਹੋਇਆ ਕਸ਼ਮੀਰ 'ਤੇ। ਇਹ ਸਾਡੇ ਪੰਜਾਬ ਨੂੰ ਵੀ ਉਹ ਇਹ ਯੂਪੀ ਬਿਹਾਰ ਬਣਾਉਣਾ ਚਾਹੁੰਦੇ ਆ। ਇੱਥੇ ਪੜ੍ਹਨ ਆਉਂਦੇ ਆ ਨਾ ਸਟੂਡੈਂਟ, ਮੈਂ ਕੱਲ੍ਹ ਵੀ ਬੋਲਿਆ ਸੀਗਾ ਕਿ ਸਾਡੇ ਪੰਜਾਬ ਨੂੰ ਇਸ ਤਰ੍ਹਾਂ ਖਬਰਦਾਰ ਹੋ ਜਾਓ। ਪਹਿਲਾਂ ਅਸੀਂ ਪੁਲਿਸ ਦਾ ਵੀ ਸਾਥ ਦੇਵਾਂਗੇ, ਸਾਡੀ ਪੁਲਿਸ ਨੂੰ ਵੀ ਬੇਨਤੀ ਕਰਦਾ, ਸਰਕਾਰ ਨੂੰ ਵੀ ਬੇਨਤੀ ਕਰਦਾ, ਜਿਹੜਾ ਪੰਜਾਬ ਦੇ ਵਿੱਚ ਇਹੋ ਜਿਹਾ, ਕਿਉਂਕਿ ਸਾਡੀ ਇੱਥੇ ਹੀ ਫਾਲ ਪੁੱਗ ਸਕਦੀ ਹੈ, ਸਾਡੀ ਸਟੇਟ ਹੈ ਇਹ, ਚਾਹੇ ਛੋਟੀ ਰਹਿ ਗਈ ਹੈ, ਵੀ ਉਹਨਾਂ ਦਾ ਨਾਂ ਕੱਟੋ ਇੱਥੋਂ, ਦਫਾ ਕਰੋ ਉਹਨਾਂ ਨੂੰ, ਕੱਢੋ ਇੱਥੋਂ ਪੰਜਾਬ 'ਚੋਂ। ਅਤੇ ਜਿਹੜੇ ਜਿਹੜੇ ਵੀ ਕੋਈ ਕਸ਼ਮੀਰੀਆਂ 'ਤੇ ਇੱਥੇ ਟਾਰਗੇਟ ਕਰਦੇ ਆ, ਐਕਸ਼ਨ ਲਓ, ਨਹੀਂ ਫਿਰ ਇਹ ਨਾ ਹੋਵੇ ਕਿ ਸਾਨੂੰ ਬੰਦੇ ਬਣਾਉਣੇ ਪੈਣ ਉਹ।
ਸਰਕਾਰ ਨੇ ਕਾਫੀ ਸਖਤ ਐਕਸ਼ਨ ਲਿੱਤੇ ਵੀ ਹੈ, 4 ਤੋਂ 5 ਫੈਸਲੇ ਸਰਕਾਰ ਦੇ ਸਾਹਮਣੇ ਆਏ ਹੈ, ਜਿਸ ਦੇ ਵਿੱਚ ਪੰਜਾਬ ਦੀ ਹੱਦ ਨਾਲ ਲੱਗਦਾ ਅਟਾਰੀ ਬਾਰਡਰ ਬਿਲਕੁਲ ਬੰਦ ਕਰ ਦਿੱਤਾ ਗਿਆ ਹੈ। ਹਾਲਾਂਕਿ ਕੁਝ ਲੋਕ ਸਵਾਲ ਚੁੱਕਣ ਵਾਲੇ ਇਹ ਵੀ ਚੁੱਕ ਰਹੇ ਆ ਕਿ ਬਾਕੀ ਬਾਰਡਰਾਂ ਦੇ ਉੱਤੇ ਕੀ ਪ੍ਰਤੀਕਿਰਿਆ ਆ ਸਰਕਾਰ ਦੀ। ਇਸ ਤੋਂ ਇਲਾਵਾ ਜਿਹੜੇ ਇੱਧਰ ਸੀ ਉਹਨਾਂ ਨੂੰ 48 ਘੰਟਿਆਂ ਤੋਂ ਪਹਿਲਾਂ ਉੱਧਰ ਮੋੜਨ ਦੀ ਗੱਲ ਕਰਤੀ ਤੇ ਵੀਜ਼ੇ ਦੇਣੇ ਬੰਦ ਕਰਤੇ, ਇੱਧਰਲਿਆਂ ਨੂੰ ਵੀ ਤੇ ਉੱਧਰਲਿਆਂ ਨੂੰ ਵੀ, ਵਪਾਰ ਬੰਦ ਕਰ ਦਿੱਤਾ। ਇਹਦੇ ਬਾਰੇ ਤੁਹਾਡੇ ਤੋਂ ਜਾਣਨਾ ਚਾਹਾਂਗੇ।
ਹਾਂਜੀ, ਇਹ ਵੀ ਤੁਸੀਂ ਦੇਖੋ ਇਹਨਾਂ ਦੀ ਰਾਜਨੀਤੀ ਕਿਹੋ ਜਿਹੀ ਰਾਜਨੀਤੀ ਹੈ। ਇੱਕ ਮਹੀਨੇ ਬਾਅਦ ਮੈਂ ਸੇਂਧਾ ਨਮਕ ਖਰੀਦੂੰਗਾ ਤੇ ਇਹਨੂੰ ਜਿਹੜੀ ਇਹਨਾਂ ਦੀ ਕੇਂਦਰ ਸਰਕਾਰ ਹੈ ਇਹਨੂੰ ਨੰਗਾ ਕਰਨਾ ਲੋਕਾਂ ਸਾਹਮਣੇ। ਜੇ ਤਾਂ ਉਹ ਸੇਂਧਾ ਨਮਕ pakistan ਵਾਲਾ ਬੰਦ ਹੋ ਗਿਆ, ਫਿਰ ਤਾਂ ਆਪਾਂ ਸਮਝਾਂਗੇ ਵੀ ਵਪਾਰ ਬੰਦ ਹੋ ਗਿਆ। ਇਹੀ ਹੁੰਦਾ ਨਾ ਵਪਾਰ ਦਾ ਮਤਲਬ ਵੀ ਕੋਈ ਚੀਜ਼ ਆਪਣੇ pakistan ਦੀ ਮਿਲੇ ਨਾ ਦੇਸ਼ 'ਚ।
ਅੱਛਾ, ਇਹ ਅਟਾਰੀ ਤੇ ਪਹਿਲੀ ਨਹੀਂ ਵਪਾਰ ਹੋ ਰਿਹਾ। ਜੇ ਇਹਨਾਂ ਦੀ ਬੰਦ ਕਰਨ ਦੀ, ਵਪਾਰ ਬੰਦ ਕਰਨ ਦੀ ਮਨਸ਼ਾ ਹੈ, ਫਿਰ ਆ ਜੰਮੂ ਕਟੜਾ ਹਾਈਵੇ ਕਾਹਨੂੰ ਬਣਾਏ ਸੀ ਇਹਨਾਂ ਨੇ? ਇਹ ਉੱਦਾਂ ਹੀ ਡਰਾਮਾ ਹੈਗਾ। ਕੋਈ ਕਿਤੇ ਸਟੇਟ 'ਚ ਕੋਈ ਵੋਟਾਂ ਹੁੰਦੀ ਆ ਮਾੜਾ ਮੋਟਾ, ਉਹ 27 ਮਾਸੂਮ ਮਾਰੇ ਗਏ, ਉਹਨਾਂ ਨਾਲ ਅਸੀਂ ਹਮਦਰਦੀ ਕਰੀਏ। ਮੈਂ ਕਹਿੰਦਾ ਜਿੱਥੇ ਵੀ ਕੋਈ ਅੱਤਵਾਦੀ ਜਿਨ੍ਹਾਂ ਨੇ ਮਾਰਿਆ, ਉਹਨਾਂ ਦਾ ਖਾਤਮਾ ਕਰੋ, ਚਾਹੇ pakistan 'ਚ ਬੈਠੇ, ਜੰਗ ਲਾ ਲਓ pakistan ਨਾਲ, ਅਸੀਂ ਨਹੀਂ ਕਹਿੰਦੇ, ਪਰ ਸਿਆਸਤ ਕਿਉਂ ਕਰਦੇ ਹੋ? ਉੱਥੇ ਅੰਬਾਨੀਆਂ ਅਡਾਨੀਆਂ ਦੇ ਪੋਰਟ ਉਹ ਬੰਦ ਕਰੋ ਜਿੱਥੋਂ ਵਪਾਰ ਹੁੰਦਾ ਬਾਇਆ ਦੁਬਈ ਹੋ ਕੇ। ਹੁਣ ਇਹਨਾਂ ਨੇ ਕਿਹਾ ਜੀ ਅਸੀਂ, ਮੈਂ ਦੱਸਿਆ ਜਿਵੇਂ ਪਹਿਲਾਂ ਸਿੰਧੂ ਸਮਝੌਤਾ ਕਰਤਾ ਜੀ, ਅਸੀਂ ਉਹ ਕਰਤਾ ਜੀ। ਹੁਣ pakistan ਵਾਲੇ ਕਹਿੰਦੇ ਅਸੀਂ ਤੀਜੇ ਦੇਸ਼ ਰਾਹੀਂ ਜਿਹੜਾ ਵਪਾਰ ਹੁੰਦਾ ਉਹ ਵੀ ਨਹੀਂ ਇਹਨਾਂ ਨਾਲ ਕਰਨਾ, ਇੰਡੀਆ ਵਾਲਿਆਂ ਨਾਲ। ਹੁਣ ਇਦੂ ਸਖਤ ਫੈਸਲਾ ਤਾਂ pakistan ਵਾਲੇ ਲੈ ਗਏ, ਆਪਣੇ ਵਾਲਿਆਂ ਨੇ ਅੰਬਾਨੀ ਦਾ ਤਾਂ ਪੋਰਟ ਬੰਦ ਨਹੀਂ ਕੀਤਾ ਨਾ। ਉਹ ਕਹਿੰਦੇ ਅਸੀਂ ਸਮਾਨ ਹੀ ਨਹੀਂ ਲੈਣਾ ਇੰਡੀਆ ਦਾ, ਕੋਲਗੇਟ ਵਗੈਰਾ ਜਿੰਨਾ ਸਮਾਨ ਹੈ ਇਹ। ਅੱਛਾ, ਮੇਰੇ ਹੁਣ ਸਾਹਮਣੇ ਨਹੀਂ ਆ ਰਹੀ ਉਹ ਵੀਡੀਓ। ਸੇਂਦਾ ਨਮਕ ਕੀ ਕਰਦੇ ਆ ਆਪਣੇ ਇੰਡੀਆ 'ਚੋਂ ਇਹ ਐਕਸਪੋਰਟ ਕਰਦੇ ਆ ਬਣਾ ਬਣਾ ਕੇ, ਕਿਉਂ ਆਪਣੇ ਤਾਂ ਹੁੰਦਾ ਨਹੀਂ ਹੈ। ਉਹਨਾਂ ਨੇ ਪਿਆਜੀ ਰੰਗ ਮਿਲਾਉਣਾ ਸ਼ੁਰੂ ਕਰਤਾ ਵੀ ਦੇਖੋ ਜੀ, ਕਿਉਂ ਨਿਸ਼ਾਨੀ ਲੱਗ ਗਈ। ਹੁਣ ਮੈਂ ਤੁਹਾਨੂੰ ਫੇਰ ਕਹਿ ਰਿਹਾ, ਇੱਕ ਮਹੀਨੇ ਨੂੰ ਮੈਂ ਕਿਸੇ ਦੁਕਾਨ 'ਤੇ ਕਰਿਆਨੇ ਦੀ 'ਤੇ ਜਾ ਕੇ ਨਾ ਸੇਂਦਾ ਨਮਕ ਲਊਂ, ਜੇ ਤਾਂ ਮਿਲ ਗਿਆ ਉੱਥੋਂ ਫਿਰ ਤਾਂ ਮੈਂ ਸਮਝੂ ਵੀ ਨਿਰਲੱਜ ਹੈ ਇਹ ਬੰਦਾ, ਇਹ ਲੋਕਾਂ ਨੂੰ ਵੋਟਾਂ ਲੈਣ ਦੇ ਵਾਸਤੇ ਗੁੰਮਰਾਹ ਕਰ ਰਿਹਾ। ਅਤੇ ਜੇ ਨਾ ਮਿਲਿਆ ਫਿਰ ਕਹੂੰਗਾ ਵੀ ਹਾਂ ਕਰੜਾ ਫੈਸਲਾ, ਸਖਤ ਫੈਸਲਾ। ਸਭ ਰਾਜਨੀਤੀ ਹੈ, ਕੋਈ ਸਖਤ ਨਹੀਂ ਹੈ। ਜੇ ਕਰਨਾ ਪਾਣੀ ਦਾ ਮਹਾਣਾ ਮੋੜ ਦਿਓ, ਵਪਾਰ ਉੱਧਰੋਂ ਬੰਦ ਕਰੋ ਜਿੱਥੋਂ ਹੁੰਦਾ ਹੈ ਅਸਲ।
ਪਾਣੀ ਦਾ ਮੁਹਾਣਾ ਕਿਹੜੇ ਪਾਣੀ ਦੀ ਗੱਲ ਕਰ?
ਜਿਹੜੇ ਰਾਵੀ ਦੀਆਂ ਗੱਲਾਂ ਕਰਦੇ ਆ, ਸਿੰਧੂ ਦੀਆਂ ਗੱਲਾਂ ਕਰਦੇ ਆ, ਆਪਣੇ ਨੀਲ ਦਰਿਆ ਉਹਨੂੰ ਕਿਹਾ ਜਾਂਦਾ ਸੀਗਾ, ਚਲੋ ਵੱਖ-ਵੱਖ ਦਰਿਆ ਵੱਡੀ ਗੱਲ ਹੋ ਜਾਂਦੀ ਹੈ। ਹੁਣ ਇਹ ਕਹਿੰਦੇ ਅਸੀਂ ਤਾਂ ਜੀ ਉਹ ਸਮਝੌਤਾ ਰੱਦ ਕਰਤਾ। ਅਸੀਂ ਪਹਿਲਾਂ ਇਹਨਾਂ ਨੇ ਰਾਵੀ, ਉਹਨਾਂ ਨੂੰ ਪਾਣੀ ਉਦੋਂ ਹੀ ਜਾਂਦਾ ਜਦੋਂ ਕੋਈ ਮਾੜਾ ਮੋਟਾ ਹੜ੍ਹ ਆ ਜਾਂਦਾ। ਹੁਣ ਆਪਾਂ ਨੂੰ ਪੰਜਾਬ ਨੂੰ ਐ ਡੋਬ ਦਿੰਦੇ ਆ ਉਦੋਂ, ਪਿੱਛੋਂ ਕੋਈ ਇਹਨਾਂ ਦਾ ਕੋਈ ਧਿਆਨ ਨਹੀਂ, ਸਿਸਟਮ ਨਹੀਂ, ਕੋਈ ਪ੍ਰਬੰਧ ਨਹੀਂ ਹੈਗਾ। ਇਹਨਾਂ ਨੂੰ ਇਹ ਨਹੀਂ ਲਿਮਟ 'ਚ ਪਤਾ ਲੱਗਦਾ ਵੀ ਪਾਣੀ ਉੱਥੇ ਕੰਢੀ 'ਤੇ ਛੱਡਣਾ ਕਿੰਨਾ ਅਸੀਂ ਨੇ। ਹੁਣ ਉਹਦਾ ਕੀ ਕੋਈ ਫਾਇਦਾ ਹੈਗਾ? ਅੱਜ ਹੀ ਮਹਾਣਾ ਮੋੜ। ਮੇਰਾ ਮਹਾਣਾ ਮੋੜਨ ਦਾ ਮਤਲਬ ਪੰਜਾਬੀ ਭਾਸ਼ਾ ਹੈਗੀ ਮਲਵਈ ਦੀ, ਮਤਲਬ ਜਿੱਧਰ ਨੂੰ ਉਹ ਜਾ ਰਿਹਾ ਉਸ ਨੂੰ ਉੱਧਰੋਂ ਬੰਦ ਕਰਕੇ ਇੱਧਰ ਪੰਜਾਬ 'ਚ ਸ਼ਿਫਟ ਕਰੋ। ਮੇਰਾ ਕਹਿਣ ਦਾ ਮਤਲਬ ਇਹ ਹੈ, ਫੇਰ ਮੰਨੂਗਾ ਵੀ ਮੈਂ ਤੁਸੀਂ ਸਮਝੌਤਾ ਰੱਦ ਕਰਤਾ। ਐਵੇਂ ਗੱਲਾਂ ਮਾਰੀ ਜਾਣੀਆਂ, 20 ਸਾਲ ਤਾਂ ਉਹਨੂੰ ਬੰਦ ਕਰਨ ਨੂੰ ਲੱਗਣੇ ਆ ਜੇ ਅੱਜ ਲੱਗਦਾ ਮੋਦੀ ਕਰਨ, ਉਹਦੇ ਨੂੰ ਕਿਹਨੇ ਰਹਿਣਾ? ਮੈਂ ਰਹਿਣਾ। ਮੋਦੀ ਦੀ 70-80 ਸਾਲ ਦੀ ਉਮਰ ਹੋਈ ਪਈ ਹੈ। ਐਵੇਂ ਇਹੋ ਕੋਈ ਜਿਹੀ ਰਾਜਨੀਤੀ ਕਰਨੀ। ਲੰਮੀ ਉਮਰ ਦੀ ਅਸੀਂ ਪ੍ਰਾਈਮ ਮਿਨਿਸਟਰ ਨੇ ਕਾਮਨਾ ਕਰਦੇ ਹਾਂ ਕਿ ਹੋਣ, ਪਰ ਇਹੋ ਜਿਹੀ ਰਾਜਨੀਤੀ ਕਰਨੀ, ਸਾਡੇ 27 ਮਾਸੂਮ ਮਾਰੇ ਗਏ, ਤੁਸੀਂ ਸਖਤ ਫੈਸਲਾ ਲਓ, ਉਹਨੂੰ ਉਹ 'ਤੇ ਲਾਗੂ ਕਰੋ ਉਸ ਨੂੰ। ਐਵੇਂ ਨਾ ਕਰੋ ਵੀ ਕੋਈ ਅੱਜ ਤੋਂ 20 ਸਾਲ ਹੋਣ ਨੂੰ ਹੋਣ ਵਾਲੀਆਂ ਗੱਲਾਂ ਤੁਸੀਂ ਕਹੀ ਜਾਓ ਜੀ ਅਸੀਂ ਐਂ ਕਰ ਦਾਂਗੇ, ਐਂ ਕਰ ਦਾਂਗੇ। ਟੈਂਪਰੇਰੀ ਗੱਲਾਂ ਨੇ ਜੀ ਉਹ।
ਇੱਕ ਪਾਸੇ ਟਰੈਫਿਕ ਨੂੰ ਲੈ ਕੇ ਬੜੀਆਂ ਮਤਲਬ ਇਹਨਾਂ ਦੇ ਬਿਆਨ ਆਉਂਦੇ ਆ ਕਿ ਜੇ ਤਿੰਨ ਜਾਣੇ ਮੋਟਰਸਾਈਕਲ 'ਤੇ ਬਹਿ ਗਏ ਜਾਂ ਸੀਟ ਬੈਲਟ ਨਾ ਲੱਗੀ ਹੋਈ ਜਾਂ ਵਾਹਨ ਜਿਹੜਾ ਹੈਗਾ ਉਹਦੀ ਸਮੇਂ ਸਿਰ ਸਰਵਿਸ ਨਾ ਕਰਾਈ ਤਾਂ ਚਲਾਨ ਕੱਟਣ ਵਾਸਤੇ ਕਿਸੇ ਨੂੰ ਇੱਕ ਨਾਕਾ ਨਹੀਂ ਲੰਘਣ ਦਿੱਤਾ ਜਾਂਦਾ। ਅਤੇ ਇੱਕ ਬੰਨੇ ਇੰਨੇ ਬੰਦੇ ਜਿਹੜੇ ਆ ਉਹ ਬਾਰਡਰ ਕ੍ਰਾਸ ਕਰਕੇ ਇੰਡੀਆ ਦੇ ਵਿੱਚ ਦਾਖਲ ਹੋ ਗਏ, ਇਹਨਾਂ ਨੂੰ ਪਤਾ ਹੀ ਨਹੀਂ ਲੱਗਿਆ।
ਮੈਂ ਤਾਂ ਇਹੀ ਬੇਨਤੀ ਮੇਰੇ ਫੇਰ ਮੈਂ ਇਹੀ ਕਰਦਾ ਕਿ ਜੇ ਹੁਣ ਆਪਣੇ ਇੱਥੇ ਦੋ ਗੱਲਾਂ ਆ ਜਾਂਦੀਆਂ, ਜੇ ਆਪਾਂ ਕਹਿੰਦੇ ਵੀ ਬਾਰਡਰ ਟੱਪਿਆ, ਇਹ ਸਾਡੀ ਆਰਮੀ 'ਤੇ ਵੀ ਸਵਾਲ ਉੱਠਦਾ, ਸਾਡੀ ਫੌਜ ਨੂੰ ਬਦਨਾਮ ਕਰਨ ਦੀਆਂ ਸਾਜ਼ਿਸ਼ਾਂ ਵੀ ਹੋ ਸਕਦੀਆਂ ਨੇ ਇਹ। ਪਰ ਮੈਨੂੰ ਇੰਨਾ ਕੁ ਪਤਾ ਹੈ ਕਿ ਜਿੱਦਾਂ ਦੇ ਅੰਗਰੇਜ਼ ਗਏ ਆ, ਇਹ ਜਿਹੜੇ ਕਾਲੇ ਅੰਗਰੇਜ਼ ਹੈ ਨਾ, ਇਹ ਜਿੰਨਾ ਕਰਕੇ ਅਸੀਂ ਅੱਜ ਵੀਡੀਓ ਬਣਾ ਰਹੇ ਹਾਂ, ਸਾਡੇ ਦੇਸ਼ ਦੀ ਆਰਮੀ ਫੌਜ ਹੈ ਜੇ ਬਾਰਡਰਾਂ 'ਤੇ ਖੜ੍ਹੀ ਹੈ ਤਾਂ ਅਸੀਂ ਇੱਥੇ ਆਜ਼ਾਦ ਹਾਂ। ਇਹ ਉਹਨਾਂ ਨੂੰ ਵੀ ਬਦਨਾਮ ਕਰਨ ਦੀ ਕਸਰ ਨਹੀਂ ਛੱਡਦੇ ਹੈਗੇ, ਕੋਈ ਕਮੀ ਨਹੀਂ ਛੱਡਦੇ। ਪਰਿੰਦਾ ਪਰ ਨਹੀਂ ਮਾਰ ਸਕਦਾ। ਤੁਸੀਂ ਜਾ ਕੇ ਦੇਖੋ, ਆ ਸਿਮਰਨਜੀਤ ਮਾਨ ਨੇ ਇੱਥੋਂ ਦੇਖੋ ਆ ਗਏ ਸੀਗੇ ਅਸੀਂ ਜੀ ਬਾਰਡਰ ਖੋਲ੍ਹੋ, ਫੌਜ ਨੇ ਕਿੱਡੀ ਦੂਰ ਮੋੜੇ ਉਹ। ਅੱਛਾ, ਫਿਰ ਜਿਹੜਾ ਐਡੇ ਐਡੇ ਬਰੂਦ, ਇੱਕ 47 RDX, ਇੰਨਾ ਅਸਲਾ ਲੰਘ ਕਿਵੇਂ ਆਉਂਦਾ? ਮੈਂ ਤਾਂ ਹੈਰਾਨ ਆ। ਜੇ ਐਂ ਲੰਘ ਆਉਂਦਾ, ਫਿਰ ਇਹਨਾਂ ਦੇ ਅੰਧ ਭਗਤ ਕਹਿੰਦੇ ਆ ਅਮਰੀਕਾ, ਤੁਸੀਂ ਵੀਡੀਓ ਦੇਖੀ ਹੋਣੀ ਆ, ਅਸੀਂ ਪਹਿਲਾਂ ਅਮਰੀਕਾ ਕਹਿੰਦਾ ਸੀ ਕਿਆ ਚੀਜ਼ ਹੋ ਤੁਸੀਂ, ਕਿਆ ਚੀਜ਼ ਹੋ, ਅਬ ਹਮ ਕਹਤੇ ਹੈ ਅਮਰੀਕਾ ਕਿਆ ਚੀਜ਼ ਹੈ ਬੇ ਤੂੰ ਕਿਆ ਚੀਜ਼। ਤੁਸੀਂ ਅਮਰੀਕਾ ਬਣ ਜਾਓਗੇ ਜੇ ਤੁਹਾਡੇ ਦੇਸ਼ 'ਚ ਇਸ ਤਰ੍ਹਾਂ ਸਮਾਨ ਲੰਘ ਕੇ ਆ ਰਿਹਾ, ਬੰਦਿਆਂ ਨੂੰ ਮਾਰਿਆ ਜਾ ਰਿਹਾ, ਤੇ ਤੁਸੀਂ ਅਮਰੀਕਾ ਕਿਹੜੇ ਹਿਸਾਬ ਨਾਲ ਬਣ ਜਾਓਗੇ? ਤੁਸੀਂ ਕਹੀ ਜਾਂਦੇ ਹੋ GDP ਅਸੀਂ ਇੱਥੇ ਲੈ ਗਏ ਜੀ, ਉਹ ਲੈ ਗਏ। GDP ਤਾਂ ਬੰਗਲਾਦੇਸ਼ ਦੀ ਵੀ ਤੁਸੀਂ ਦੇਖ ਲਓ ਕਿੱਥੇ ਸੀਗੀ, ਉੱਥੇ ਕੀ ਹੀਲਾ ਹੋਇਆ ਹੈਗਾ। GDP ਦਾ ਕੀ ਕਰੋਗੇ ਜੇ ਕੋਈ ਆਮ ਲੋਕਾਂ ਨੂੰ ਤਾਂ ਤੁਸੀਂ ਕੋਈ ਸਹੂਲਤ ਨਹੀਂ ਦੇਣੀ। ਅਸੀਂ ਕਹੀ ਜਾਣਾ ਜੀ ਸਾਡੇ ਦੇਸ਼ ਦਾ ਖਰਚਾ ਇੰਨਾ ਹੋ ਗਿਆ, ਇੰਨੇ ਲੋਕ ਖਰਚ ਕਰਦੇ ਆ, ਐਡਾ ਸਾਡੇ ਪੈਸਾ ਘੁੰਮਦਾ। ਉਹ ਇਹਨਾਂ ਦਾ ਟੈਂਪਰੇਰੀ ਗੱਲਾਂ, ਬਦਨਾਮ ਕਰਨ ਦੀਆਂ ਗੱਲਾਂ ਜੀ।
ਤੁਸੀਂ ਇਹਨੂੰ ਪਿੱਛੇ ਕੰਪੇਅਰ ਕੀਤਾ ਅੱਜ ਤੋਂ 40 41 ਸਾਲ ਪਹਿਲਾਂ ਦੇ ਨਾਲ, ਕੀ ਲੱਗਦਾ ਕਿ ਘੱਟ ਗਿਣਤੀਆਂ ਦੇ ਨਾਲ ਹਿੰਦੁਸਤਾਨ ਦੇ ਵਿੱਚ ਇਹੋ ਜਿਹੇ ਵਿਤਕਰੇ ਵਾਪਰਦੇ ਰਹਿੰਦੇ ਆ, ਤਰੀਕਾਂ ਬਦਲਦੀਆਂ ਰਹਿੰਦੀਆਂ ਨੇ, ਪਰ ਹੁੰਦਾ ਇਹ ਘੱਟ ਗਿਣਤੀਆਂ ਦੇ ਨਾਲ ਹੀ?
ਬਿਲਕੁਲ ਜੀ ਬਿਲਕੁਲ, ਘੱਟ ਗਿਣਤੀ ਹੈ ਜਿਹੜਾ ਭਾਰਤ ਦੇ ਵਿੱਚ ਸੁਰੱਖਿਅਤ ਨਹੀਂ ਹੈ। ਇਹ ਤੇ ਮੈਂ ਉਹਨਾਂ ਨੂੰ ਬੜੇ ਸਮਝਦਾਰ ਸਮਝਦਾ ਹੁੰਦਾ, ਅਟਲ ਬਿਹਾਰੀ ਵਾਜਪਾਈ ਮਰਹੂਮ ਨੇ, ਚਲੋ ਹੈ ਨਾ, ਸਾਡੇ ਦੇਸ਼ ਦੇ ਪ੍ਰਾਈਮ ਮਿਨਿਸਟਰ, ਉਹ ਕਹਿੰਦੇ ਜੀ ਹਿੰਦੂ ਬਹੁ ਗਿਣਤੀ ਹੈ, ਹਿੰਦੂਆਂ ਦਾ ਜ਼ਿਆਦਾ ਹੱਕ ਹੈ ਇਸ ਦੇਸ਼ 'ਤੇ। ਉਹਨਾਂ ਦਾ ਮੈਂ ਬਿਆਨ ਸੁਣਿਆ, ਮੈਂ ਕਿਹਾ ਮੈਂ ਇਹਨਾਂ ਨੂੰ ਸਮਝਦਾਰ ਸਮਝਦਾ ਸੀਗਾ। ਹੁਣ ਜਦੋਂ ਇਹੋ ਜਿਹੇ ਲੋਕਾਂ ਦੇ ਮਾਨਸਿਕਤਾ 'ਚੋਂ ਇਹੋ ਜਿਹੇ ਬਿਆਨ ਨਿਕਲਦੇ ਆ, ਇਹਦਾ ਮਤਲਬ ਘੱਟ ਗਿਣਤੀ ਨੂੰ ਦਬਾਉਣਾ ਚਾਹੁੰਦੇ ਆ ਇਹ। ਅਤੇ ਸਾਡਾ ਇੱਕ ਤੁਸੀਂ ਦੇਖਿਓ, ਇਹ ਚੱਕ ਚੱਕ ਫੋਟੋਆਂ ਪਾ ਰਹੇ ਆ। ਅਸੀਂ ਸਾਡੇ ਦਿੱਲੀ ਦੇ ਕਤਲੇਆਮ ਦੀਆਂ ਫੋਟੋਆਂ ਨਹੀਂ ਪਾ ਸਕਦੇ ਸੋਸ਼ਲ ਮੀਡੀਆ 'ਤੇ। ਸਾਨੂੰ ਮਤਲਬ ਇਹ ਅਸੀਂ ਖੁੱਲ੍ਹ ਕੇ ਗੱਲ ਨਹੀਂ ਕਰ ਸਕਦੇ, ਸਾਡੇ ਚੈਨਲ ਬੰਦ ਕਰ ਦਿੱਤੇ ਜਾਂਦੇ ਆ। ਸਾਡੇ ਇੱਥੇ ਸੋਸ਼ਲ ਮੀਡੀਆ ਹੈਗਾ, ਜਿੰਨੇ ਵੀ ਸਾਡੇ ਪੱਤਰਕਾਰ ਹੈ ਕੰਮ ਕਰਦੇ ਆ, ਉਹਨਾਂ ਨੂੰ ਡਰਾਇਆ ਧਮਕਾਇਆ ਜਾਂਦਾ, ਖੁੱਲ੍ਹ ਕੇ ਗੱਲ ਨਹੀਂ ਕਰ। ਅਸੀਂ ਡੈਮੋਕ੍ਰੇਸੀ ਹਾਂ ਜੀ, ਅਸੀਂ ਦੇਸ਼ ਦੀ ਦੁਨੀਆ ਦੀ ਪਹਿਲੀ ਵੱਡੀ ਡੈਮੋਕ੍ਰੇਸੀ ਹਾਂ। ਕਿਹੜੀ ਡੈਮੋਕ੍ਰੇਸੀ ਹੋ ਤੁਸੀਂ? ਤੁਸੀਂ ਕਿਸੇ ਨੂੰ ਆਵਾਜ਼ ਚੱਕਣ ਨਹੀਂ ਦੇਣੀ। ਮੈਂ ਕਹਿੰਦਾ ਵੀ ਮੈਨੂੰ ਖੁੱਲ੍ਹ ਕੇ ਬੋਲਣ ਦਿਓ, ਲਓ ਮੈਂ ਦਿੱਲੀ 84 'ਤੇ ਵੀ ਬੋਲਦਾ, ਅਤੇ ਮੈਂ ਤੁਸੀਂ ਕਹਿੰਦੇ ਹੋ ਹਿੰਦੂ ਮਾਰੇ ਇੱਥੇ ਜੀ 35,000 ਹਿੰਦੂਆਂ ਦਾ ਕਤਲੇਆਮ, ਉਹ 'ਤੇ ਵੀ ਬੋਲਦਾ। ਤੁਸੀਂ ਬੋਲਣ ਦਿਓਗੇ? ਤੁਸੀਂ ਤਾਂ ਅੱਤਵਾਦੀ, ਦੇਸ਼ ਧਰੋਹੀ। ਮੈਂ ਕੁਝ ਦਿਨਾਂ ਤੋਂ ਇਹੀ ਗੱਲ ਕੀਤੀ ਸੀ ਭੈਣ ਕਿ ਸਾਡੇ 40 ਸਾਲ ਪਹਿਲਾਂ ਕਤਲੇਆਮ ਕੀਤਾ ਤੁਸੀਂ ਨੇ। ਮੈਨੂੰ ਅੱਤਵਾਦੀ ਦੇਸ਼ ਧਰੋਹੀ ਐਲਾਨ ਰੱਖਿਆ ਇਹਨਾਂ ਨੇ, ਖਾਲਿਸਤਾਨੀ ਐਲਾਨ ਰੱਖਿਆ, ਘੱਟ ਗਿਣਤੀਆਂ ਨੂੰ ਇਹ ਦਬਾਇਆ ਜਾ ਰਿਹਾ। ਇਹ ਮੈਂ ਇਹਨਾਂ ਨੂੰ ਕਹਿ ਰਿਹਾ ਕਿ ਤੁਸੀਂ ਚਾਹੇ ਅੱਜ ਤੁਸੀਂ ਹਿੰਦੂ ਰਾਸ਼ਟਰ ਦੀਆਂ ਗੱਲਾਂ ਕਰਦੇ ਹੋ, ਇਹ ਦੇਸ਼ ਨਾ ਬਣਿਆ ਨਾ ਬਣਨਾ, ਇਹ ਦੇਸ਼ ਜਿਵੇਂ ਚੱਲਦਾ ਇਸ ਤਰ੍ਹਾਂ ਹੀ ਚੱਲੂਗਾ। ਇਸ ਦੇਸ਼ ਨੂੰ ਨਜ਼ਰ ਨਹੀਂ ਅਸੀਂ ਲੱਗਣ ਦੇਵਾਂਗੇ। ਉਹ ਹਿੰਦੂ ਰਾਸ਼ਟਰ ਤਾਂ ਜਮੀ ਨਹੀਂ ਬਣਾ ਸਕਦੇ ਜਿਹੜੇ ਘਰੇ ਬਿਜ਼ਨਸ ਕਮਾਉਂਦੇ ਆ, ਲੋਕਾਂ ਤੋਂ ਪੈਸੇ ਕਮਾਉਂਦੇ ਆ, ਗਰੀਬਾਂ ਨਾਲ ਧੱਕਾ ਕਰਦੇ ਆ। ਇੱਕ ਬੰਦਾ ਉਹਨਾਂ ਦਾ ਫੌਜ 'ਚ ਨਹੀਂ ਹੈ, ਸਰਟੀਫਿਕੇਟ ਸਾਤੋਂ ਲੈਂਦੇ ਆ ਉਹ।
ਤੁਸੀਂ ਜ਼ਿਕਰ ਕਰ ਰਹੇ ਹੋ ਵੀ ਇਹ ਆਪਸ ਦੇ ਵਿੱਚ ਫੁੱਟ ਪਾ ਰਹੇ ਆ, ਪਰ ਮੈਂ ਸਭ ਤੋਂ ਪਹਿਲੀ ਵੀਡੀਓ ਜਿਹੜੀ ਦੇਖੀ ਉਹ ਉੱਥੋਂ ਦੇ ਹੀ ਕਸ਼ਮੀਰ ਦੇ ਹੀ ਮੁਸਲਮਾਨ ਭਾਈਚਾਰੇ ਦੀ ਸੀਗੀ, ਜਿਨ੍ਹਾਂ ਦੇ ਵੱਲੋਂ ਕਿਹਾ ਜਾ ਰਿਹਾ ਸੀ ਕਿ ਮਹਿਮਾਨ ਸਾਡੀ ਜਾਨ ਨੇ। ਸਭ ਤੋਂ ਪਹਿਲਾਂ ਨਾਅਰਾ ਉਹਨਾਂ ਦਾ ਇਹ ਸੀ ਤੇ ਸਭ ਤੋਂ ਪਹਿਲਾਂ ਮੋਮਬੱਤੀਆਂ ਵੀ ਉਹਨਾਂ ਨੇ ਹੀ ਚੱਕੀਆਂ, ਉਹਨਾਂ ਨੇ ਹੀ ਇਹੋ ਜਿਹੇ ਬਿਆਨ ਦਿੱਤੇ।
ਹਾਂਜੀ ਹਾਂਜੀ, ਬਿਲਕੁਲ।
ਤੇ ਉਸ ਤੋਂ ਬਾਅਦ ਜਿਹੜਾ ਇਹ ਮੁਸਲਮਾਨ ਕਮਿਊਨਿਟੀ ਨੂੰ ਟਾਰਗੇਟ ਕੀਤਾ ਜਾਂਦਾ ਹੈ ਕੁਛ ਕੁ ਲੋਕਾਂ ਦੇ ਵੱਲੋਂ, ਤੇ ਇਹ ਐਂ ਨਹੀਂ ਵੀ ਹਿੰਦੁਸਤਾਨ 'ਚ, ਪੰਜਾਬ 'ਚ, ਗੁਰਦਾਸਪੁਰ ਦੀਆਂ ਉਹ ਵੀਡੀਓ ਨੇ ਜਿੱਥੇ ਮੁਸਲਮਾਨ ਮੁਰਦਾਬਾਦ ਕਿਹਾ ਗਿਆ।
ਹਾਂਜੀ ਹਾਂਜੀ, ਮੈਂ ਦੇਖੀਆਂ। ਤੁਸੀਂ ਉੱਥੇ ਉਹਨਾਂ ਨੇ ਪਾਣੀ ਦੇ ਲੰਗਰ ਲਾ ਦਿੱਤੇ। ਉਹ ਗਰੀਬਾਂ ਲਵੇ ਕੁਛ ਨਹੀਂ ਹੈ ਭੈਣ, ਆਪਾਂ ਪੰਜਾਬ ਦੀ ਧਰਤੀ ਤੇ ਸੰਪੰਨ ਦੇ ਲੋਕ ਹਾਂ, ਆਪਾਂ ਆਪਣੇ ਲਵੇ ਤੋੜਾ ਨਹੀਂ, ਆਪਾਂ ਲੰਗਰ ਲਾਉਣੇ ਆ। ਪਰ ਉਹਨਾਂ ਨੇ ਵਿਚਾਰਿਆਂ ਨੇ ਆਪਦੇ ਸਾਧਨ ਫ੍ਰੀ ਕਰਤੇ, ਉਹਨਾਂ ਨੇ ਕਮਰੇ ਵਿਚਾਰਿਆਂ ਨੇ ਉੱਥੇ ਆਪਣੇ ਸਿੱਖਾਂ ਦੇ ਸੀ ਗੁਰੂ ਘਰ, ਉੱਥੇ ਲੇਡੀਜ਼ ਹਿੰਦੂਆਂ ਦੀਆਂ ਸ਼ਰਨ ਲਈ ਹੋਈ ਆ, ਅਸੀਂ ਸਤਿਕਾਰ ਕਰਦੇ ਹਾਂ। ਅਤੇ ਉਹਨਾਂ ਮੁਸਲਮਾਨਾਂ ਨੇ ਵੀ ਉੱਥੇ ਲੰਗਰ ਵਗੈਰਾ ਮਦਦ ਕੀਤੀ, ਬਹੁਤ ਵੀਡੀਓ ਨੇ। ਅੱਛਾ, ਜੇ ਕਿਸੇ ਦੇ ਹੁਣ ਮਾੜੀ ਜਿਹੀ ਮੁਸਕਾਨ ਕਿਸੇ ਤੋਂ ਕੁਦਰਤ ਕੋਈ ਗੱਲ ਦੇਖ ਕੇ ਆ ਗਈ, ਇਹਨਾਂ ਨੇ ਸਕਰੀਨਸ਼ਾਟ ਲੈਣਾ ਇਹਨਾਂ ਦੇ IT ਸੈੱਲਾਂ ਨੇ, ਆਹ ਦੇਖੋ ਇਹ ਪਹਿਲਿਆਂ ਨੇ ਕਤਲ ਕਰਤਾ, ਦੂਜਿਆਂ ਦਾ ਕੰਮ ਹੈ ਕੈਂਡਲ ਮਾਰਚ ਕੱਢਣਾ, ਤੀਜਿਆਂ ਦਾ ਆਹ ਜੀ। ਉਹਨਾਂ ਨੂੰ ਟਾਰਗੇਟ ਕੀਤਾ ਜਾ ਰਿਹਾ ਮੁਸਲਮਾਨਾਂ ਨੂੰ ਵੀ ਤੁਸੀਂ ਕੀਤਾ ਇਹ ਕੰਮ। ਮੈਂ ਕਿਹਾ ਫਿਰ ਤੁਸੀਂ ਆਹ ਯੂਪੀ 'ਚ ਇੱਕ ਹਿੰਦੂ ਜਿਹੜਾ ਕੰਪਨੀ ਦਾ ਕੋਈ ਮੈਨੇਜਰ ਵੀ ਸੀ ਸ਼ਾਇਦ, ਉਹ ਫੜਿਆ pakistan ਨੂੰ ਆਪਣੇ ਦੇਸ਼ ਦੀ ਸੂਹ ਦਿੰਦਾ, ਉਸ ਕਰਕੇ ਫਿਰ ਸਾਰੇ ਹਿੰਦੂਆਂ ਨੂੰ ਕਹਿ ਦਈਏ ਵੀ ਗੱਦਾਰ ਹੋ ਤੁਸੀਂ? ਤੁਸੀਂ ਕਿਵੇਂ ਕਹਿ ਸਕਦੇ ਹਾਂ ਆਪਾਂ? ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ। ਇਹ ਧੱਕਾ ਹੈ, ਇਹ ਜ਼ੁਲਮ ਹੀ ਹੈਗਾ ਉਹਨਾਂ ਗਰੀਬਾਂ 'ਤੇ। ਉਹ ਕਸ਼ਮੀਰ ਦੇ ਲੋਕ ਵਿਚਾਰੇ ਕੋਈ ਦਿਹਾੜੀਆਂ ਕਰਕੇ ਉਹ ਕਰਦੇ ਆ, ਉਹਨਾਂ ਨੇ ਫਿਰ ਵੀ ਐਡਾ ਦਿਲ ਦਿਖਾਇਆ ਕਿ ਕੱਪੜਿਆਂ ਦਾ, ਉਹ ਦਵਾਈਆਂ ਦਾ ਸਾਰਾ ਸਿਸਟਮ ਉਹਨਾਂ ਨੇ ਲਾਇਆ। ਅੱਛਾ, ਮੈਂ ਹੋਰ ਬੇਨਤੀ ਕਰਦਾ, ਇਹ ਕਹਿੰਦੇ ਅੱਜ ਮੈਂ ਇੱਕ ਸਾਡੇ ਦੇਖ ਰਿਹਾ ਸੀਗਾ, ਸਾਡੇ ਲੋਕ ਵੀ ਇਸ ਚੀਜ਼ ਨੂੰ ਦੱਬਦੇ ਆ, ਉੱਥੇ 2000 ਬੰਦਾ ਘੁੰਮਣ ਆਉਂਦਾ, ਕਹਿੰਦੇ 7 ਲੱਖ ਖੇ ਜੀ ਫੌਜ ਲੱਗੀ ਹੋਈ ਆ ਕਸ਼ਮੀਰ ਦੇ ਵਿੱਚ, ਸਿਕਿਉਰਿਟੀ ਵਗੈਰਾ ਜਿੰਨੀਆਂ ਵੀ ਉੱਥੇ ਹੈਗੀ ਆ। ਹੁਣ ਉਹਨਾਂ ਵਾਸਤੇ ਤੁਸੀਂ 5 ਗਨਮੈਨ ਨਹੀਂ ਖੜਾ ਸਕਦੇ ਸੀਗੇ? ਤੁਸੀਂ ਉਹਨਾਂ ਵਾਸਤੇ ਗਨਮੈਨ ਨਹੀਂ, ਉੱਥੇ ਤੁਸੀਂ ਫਸਟ ਏਡ ਦਾ ਕੋਈ ਪ੍ਰਬੰਧ ਹੈ? ਸਾਡੇ ਸਵਾਲ ਤਾਂ ਇਹ ਹੋਣੇ ਚਾਹੀਦੇ ਸੀ ਸਰਕਾਰ ਨੂੰ ਕਿ ਅਜੀਤ ਡੋਵਾਲ ਅਸਤੀਫਾ ਦੇਵੇ, ਜਿਹੜੇ ਨੂੰ ਇਹੀ ਨਾ ਪਤਾ ਲੱਗਿਆ ਹੋਵੇ ਬਿਪਨ ਰਾਵਤ ਵਰਗੇ ਸਾਡੇ ਦੇਸ਼ ਦੇ ਵਿੱਚ ਹੈਲੀਕਾਪਟਰ ਉੱਚ ਕੁਆਲਿਟੀ ਦੇ ਕ੍ਰੈਸ਼ ਕਰ ਗਏ, ਮੌਸਮ ਨਹੀਂ ਖਰਾਬ ਸੀ। ਪੁਲਵਾਮਾ ਹੋ ਗਿਆ ਤਾਂ ਅਜੀਤ ਡੋਵਾਲ ਨੂੰ ਪਤਾ ਨਹੀਂ ਲੱਗਿਆ, Pahalgam ਦਾ ਤਾਂ ਨਹੀਂ, ਉਰੀ ਦਾ ਤਾਂ ਨਹੀਂ ਇਹਨੂੰ ਪਤਾ ਲੱਗਿਆ। ਇੱਕ ਮੁਸਲਮਾਨ 11 ਲੋਕਾਂ ਨੂੰ ਬਚਾ ਗਿਆ, ਉਹ ਗਦਾਰ ਹੈ। ਇੱਕ ਮੁਸਲਮਾਨ ਆਦਿਲ ਹੁਸੈਨ ਆਪਦੀ ਜਾਨ ਵਾਰ ਗਿਆ, ਸ਼ਹੀਦ ਹੋ ਗਿਆ ਤੇ ਲੜਦਾ ਅੱਤਵਾਦੀਆਂ ਨਾਲ, ਉਹ ਗਦਾਰ ਹੈ। ਇਹੀ ਫਿਰ ਦੇਸ਼ ਭਗਤ ਹੋ ਗਏ। ਇਹ ਇਹਨਾਂ ਨੇ ਕਰਿਆ ਕੀ ਹੈ? ਇਹ ਇਹਨਾਂ ਦੀ ਆਪਾਂ ਜਿਹੜੇ ਇਹਨਾਂ ਦਾ ਸੰਘ ਹੈ ਅਸਲ 'ਚ, ਇਹ ਜਿਹੜੇ ਆਪਣੇ ਦੇਸ਼ ਦੀ ਆਜ਼ਾਦੀ ਵਾਸਤੇ ਲੜਦੇ ਹੁੰਦੇ ਸੀ, ਅੰਗਰੇਜ਼ਾਂ ਦੀ ਅਦਾਲਤਾਂ 'ਚ ਗਵਾਹੀਆਂ ਦੇ ਦੇ, ਉਹਨਾਂ ਨੂੰ ਇਹਨਾਂ ਨੇ ਸਜ਼ਾ ਕਰਾਈਆਂ ਸਾਡੇ ਸੁਤੰਤਰਤਾ ਸੈਨਾਨੀਆਂ ਨੂੰ। ਇਹੀ ਫਿਰ ਤਾਂ ਦੇਸ਼ ਭਗਤ ਹੋ ਗਏ।
ਬਿਲਕੁਲ। ਤਾਂ ਜਿਹੜਾ Pahalgam ਦੇ ਵਿੱਚ ਜੋ ਕੁਝ ਵਾਪਰਿਆ, ਉਹਦੇ ਬਾਰੇ ਅਸੀਂ ਬਾਈ ਦੇ ਨਾਲ ਵਿਸਥਾਰਪੂਰਵਕ ਗੱਲਬਾਤ ਕੀਤੀ। ਤੇ ਕਦੇ-ਕਦੇ ਵਿੱਚੋਂ ਘਟਨਾਵਾਂ ਇਹੋ ਜਿਹੀਆਂ ਵੀ ਹਿਮਾਚਲ ਵਰਗੀਆਂ ਵੀ ਆਉਂਦੀਆਂ, ਜਿੱਥੇ ਪੰਜਾਬ ਦੇ ਲੋਕਾਂ ਨੂੰ ਕੁੱਟਿਆ ਜਾਂਦਾ ਹੈ ਜਾਂ ਉਹਨਾਂ ਨਾਲ ਬਦਸਲੂਕੀ ਕੀਤੀ ਜਾਂਦੀ ਹੈ, ਕਦੇ ਝੰਡੇ ਉਤਾਰ ਦਿੱਤੇ ਜਾਂਦੇ ਹੈ। ਉਹਨਾਂ ਨਾਲੋਂ 100 ਗੁਣਾ ਚੰਗੇ ਮੈਂ ਕਸ਼ਮੀਰ ਦੇ ਲੋਕਾਂ ਨੂੰ ਕਹੂੰਗੀ, ਕਿਉਂਕਿ ਉਹਨਾਂ ਨੇ ਬਹੁਤ ਸਤਿਕਾਰ ਕੀਤਾ। ਤੇ ਇੱਕ ਭੈਣ ਦੀ ਵੀਡੀਓ ਵਾਇਰਲ ਹੋਈ ਹੈ ਜਿਸ ਦੇ ਵਿੱਚ ਉਹ ਕਹਿੰਦੀ ਹੈ ਕਿ ਨੌਵੇਂ ਪਾਤਸ਼ਾਹ ਫਿਰ ਆਉਣ ਹਿੰਦ ਦੀ ਚਾਦਰ ਬਣ ਕੇ। ਇਹਦੇ ਉੱਤੇ ਕੀ ਕਹਿਣਾ ਚਾਹੋਗੇ?
ਬਿਲਕੁਲ ਜੀ, ਜਿਹੜਾ ਕੋਈ ਸੱਚਾ, ਵੈਸੇ ਤੇ ਮੈਂ ਮਸਕੀਨ ਜੀ ਨੂੰ ਸੁਣਿਆ, ਉਹ ਕਹਿੰਦੇ ਵੀ ਸ਼੍ਰੀ ਗੁਰੂ ਨਾਨਕ ਦੇਵ ਜੀ ਨੂੰ ਮੰਨਣ ਵਾਲਾ ਹਰ ਇੱਕ ਵਿਅਕਤੀ ਸਿੱਖ ਹੈ, ਅੰਮ੍ਰਿਤ ਛਕ ਕੇ ਸਿੰਘ ਬਣਦਾ ਜੀ। ਆਪਾਂ ਆਪਣੇ ਵੀ ਸਹਿਜਧਾਰੀ ਹੈ। ਹੁਣ ਜਿਹੜੇ ਸੱਚੇ ਇਨਸਾਨੀਅਤ ਦੇ ਰਾਖੇ ਹੈ, ਉਹ ਬਿਲਕੁਲ ਹੀ ਕਹਿੰਦੇ ਆ, ਉਹ ਗੁਰੂ ਸਾਹਿਬ ਦਾ, ਗੁਰੂ ਤੇਗ ਬਹਾਦਰ ਜੀ ਦਾ ਸਤਿਕਾਰ ਕਰਦੇ ਆ, ਉਹ ਝਾਕਦੇ ਆ ਕਿ ਸੱਚੇ ਪਾਤਸ਼ਾਹ ਕਿਰਪਾ ਕਰੋ। ਪਰ ਇਹਨਾਂ ਦੇ ਮੇਰੇ ਕੋਲ ਸਕਰੀਨਸ਼ਾਟ ਪਏ ਆ, ਇਹਨਾਂ ਦੀ ਮਾਨਸਿਕਤਾ ਐਸੀ ਗੰਦੀ ਹੋ ਗਈ ਹੈ ਨਾ ਕੁਝ ਲੋਕਾਂ ਦੀ, ਜਿਨ੍ਹਾਂ ਕਰਕੇ ਸਾਨੂੰ ਸੱਚੇ ਲੋਕਾਂ ਨੂੰ ਵੀ ਅਸੀਂ ਸ਼ੱਕ ਦੀ ਨਿਗਾਹ ਨਾਲ ਦੇਖਦੇ ਹਾਂ। ਆਖੇ ਜੀ ਸਾਹਿਬਜ਼ਾਦੇ ਤਾਂ ਜੀ ਇੱਥੇ ਸਿੱਖਾਂ ਨੇ ਉਹ ਕਰੇ ਗਲ ਮੁਗਲਾਂ, ਇਹ ਮੁਗਲਾਂ ਨੂੰ ਫਾਰਕ ਕਰਨ ਲੱਗੇ ਹੋਏ ਨੇ। ਇਹੋ ਜਿਹੀ ਇਹਨਾਂ ਦੀ ਘਟੀਆ ਮਾਨਸਿਕਤਾ ਹੋ ਗਈ ਹੈ। ਇਹ ਤੁਸੀਂ ਦੇਖਣਾ ਭੈਣ, ਮੈਂ ਅੱਜ ਇੱਕ ਬੇਨਤੀ ਕਰਦਾ ਦੇਸ਼ ਨੂੰ, ਜਿੱਥੇ ਦੇਸ਼ ਦੇ ਵਿੱਚ ਘੱਟ ਗਿਣਤੀ ਸਿੱਖ ਰਹਿੰਦੇ ਆ, ਘੱਟ ਗਿਣਤੀ ਮੁਸਲਮਾਨ ਰਹਿੰਦੇ ਆ, ਘੱਟ ਗਿਣਤੀ ਹਿੰਦੂ ਰਹਿੰਦੇ ਆ, ਕਿ ਤੁਸੀਂ ਆਪਣੀ ਸੁਰੱਖਿਆ ਦਾ ਪ੍ਰਬੰਧ ਕਰ ਲਓ, ਤੁਸੀਂ ਸਮਝਦਾਰ ਹੋ ਜਾਓ। ਇਹ ਐਸਾ ਮਾਹੌਲ, ਮੈਂ ਮਹਾਕੁੰਭ ਗਿਆ ਸੀਗਾ, ਰਸਤੇ 'ਚ ਟ੍ਰੇਨ ਦੇ ਵਿੱਚ ਕੋਈ ਮੁਸਲਮਾਨ ਨਹੀਂ ਸੀ, ਇਕੱਲਾ ਮੈਂ ਸੀ ਦਸਤਾਰ ਧਾਰੀ ਸਿੱਖ ਅਤੇ ਬਾਕੀ ਸਾਰੇ ਹਿੰਦੂ ਸੀ। ਉਹਦੇ ਵਿੱਚ ਇਹੀ ਗੱਲਾਂ ਚੱਲਦੀਆਂ ਜਾ ਰਹੀਆਂ ਸੀ, ਮੁਸਲਮਾਨ ਤੋਂ ਮਾੜੀ, ਮੁਸਲਮਾਨ ਦੀ ਮਾੜੀ ਕਰਨ ਤੋਂ ਬਿਨਾਂ ਕੋਈ ਗੱਲ ਹੀ ਨਹੀਂ ਚੱਲੀ। ਮੈਂ ਕਿਹਾ ਵੀ ਆਪਾਂ ਸਾਰਿਆਂ ਨੂੰ ਨਹੀਂ ਕਹਿ ਸਕਦੇ। ਮੈਂ ਬੇਨਤੀ ਕਰਦਾ ਕਿ ਐਸਾ ਮਾਹੌਲ ਨਾ ਸਿਰਜੋ ਇਹਨਾਂ ਸਿਆਸੀ ਪਾਰਟੀਆਂ ਨੂੰ ਕਿ ਜਿੱਥੇ ਘੱਟ ਗਿਣਤੀ ਸਿੱਖ ਜਾਂ ਹਿੰਦੂ ਜਾਂ ਮੁਸਲਮਾਨ ਰਹਿੰਦੇ ਆ, ਉਹਨਾਂ ਦਾ ਤੁਸੀਂ ਕਤਲੇਆਮ ਕਰਾ ਦਿਓ, ਨੁਕਸਾਨ ਕਰਾ ਦਿਓ ਚੰਦ ਵੋਟਾਂ ਵਾਸਤੇ। ਕਿਉਂਕਿ ਚਾਣਕਿਆ ਨੀਤੀ ਕਹਿੰਦੀ ਹੈ ਵੀ ਜੇ ਸਾਨੂੰ ਰਾਜ ਸਥਾਪਿਤ ਕਰਨ ਲਈ 100-200 ਬੰਦਾ ਆਪਦਾ ਮਰਵਾਉਣਾ ਪੈ ਜੇ, 5-4 ਹਜ਼ਾਰ, ਕੋਈ ਵੱਡੀ ਗੱਲ ਨਹੀਂ ਹੁੰਦੀ। ਮੈਂ ਬੇਨਤੀ ਕਰਦਾ ਹਿੰਦੂਆਂ, ਸਿੱਖਾਂ, ਮੁਸਲਮਾਨਾਂ ਨੂੰ, ਇਹਨਾਂ ਦੇ ਚੰਗਲ ਪਾ ਦੇਣਾ ਤੁਹਾਨੂੰ।
ਇੱਕ ਟ੍ਰੇਨ ਦੀਆਂ ਵੀਡੀਓ ਵਾਇਰਲ ਹੋ ਰਹੀਆਂ, ਪਤਾ ਨਹੀਂ ਉਹ ਕਿਸੇ ਫਿਲਮ ਦਾ ਸੀਨ ਹੈ ਜਾਂ ਹੁਣ ਦੀਆਂ ਨੇ ਜਾਂ ਕਿੱਦਾਂ ਦੀਆਂ ਨੇ। ਉਹਦੇ ਵਿੱਚ ਇੱਕ ਟ੍ਰੇਨ ਆਉਂਦੀ ਹੈ ਤੇ ਹਜ਼ਾਰਾਂ ਦੀ ਤਾਦਾਦ 'ਚ ਮੁਸਲਮਾਨ ਹੁੰਦੇ ਨੇ ਤੇ ਉਹਨਾਂ ਨੂੰ ਟ੍ਰੇਨ ਦੇ ਵਿੱਚ ਉਹ ਇੱਕ ਦੂਜੇ ਨੂੰ ਪਿੱਛੇ ਛੱਡ ਕੇ ਦਵਾ ਦਵ ਟ੍ਰੇਨ 'ਚ ਚੜ੍ਹਨ ਦੀ ਕੋਸ਼ਿਸ਼ ਕਰਦੇ ਆ। ਇਹਨੂੰ ਦੇਖ ਕੇ ਜਿਹੜੀਆਂ ਅਸੀਂ 1947 'ਤੇ ਬਣੀਆਂ ਫਿਲਮਾਂ ਦੇਖੀਆਂ ਸੀ, ਗਦਰ ਵਰਗੀਆਂ, ਉਹਨਾਂ ਵਰਗਾ ਮਾਹੌਲ ਹੈ ਜਿਹੜਾ ਉਹ ਦਿਸਦਾ। ਤੇ ਕੁਝ ਕੁ ਜਿੰਨਾ ਜਿਵੇਂ ਮੰਨ ਲਓ ਇਹੋ ਜਿਹੇ ਜਿਵੇਂ ਤੁਸੀਂ ਅੰਧ ਭਗਤ ਲੋਕ ਹੁੰਦੇ ਆ, ਉਹ ਇਹੋ ਜਿਹੀਆਂ ਚੀਜ਼ਾਂ ਨੂੰ ਦੇਖ ਕੇ ਅਟੈਕ ਵਰਗੇ ਖਿਆਲ ਵੀ ਉਹਨਾਂ ਦੇ ਦਿਮਾਗ 'ਚ ਕਈ ਵਾਰ ਆ ਜਾਂਦੇ ਆ। ਤੇ ਇਹਦੀ ਜ਼ਿੰਮੇਵਾਰ ਕੌਣ ਹੈ?
ਹਾਂਜੀ ਹਾਂਜੀ,
ਇਹੋ ਜਿਹੀਆਂ ਵੀਡੀਓ ਨੂੰ ਸੋਸ਼ਲ ਮੀਡੀਆ 'ਤੇ ਵਾਇਰਲ ਹੋਣ ਦੇਣਾ ਚਾਹੀਦਾ?
ਨਹੀਂ ਹੋਣ ਦੇਣਾ ਚਾਹੀਦਾ ਜੀ। ਕੇਂਦਰ ਸਰਕਾਰ ਦੀ ਜ਼ਿੰਮੇਵਾਰੀ ਬਣਦੀ ਹੈ, ਇਹਦੀ ਜ਼ਿੰਮੇਵਾਰ ਮੋਦੀ ਸਰਕਾਰ ਹੈ, ਉਹਦੇ ਹੱਥ 'ਚ। ਆਪਾਂ ਇੱਥੇ ਕਹਿ ਦਈਏ ਸਟੇਟ ਸਰਕਾਰਾਂ ਦੀ ਪਾਵਰ ਨਹੀਂ ਹੁੰਦੀ ਇਹ। ਸੋਸ਼ਲ ਮੀਡੀਆ ਜਿਹੜੇ ਦਫ਼ਤਰ ਬਣੇ ਹੋਏ ਆ, ਉਹ ਸਾਰੇ ਇਹਨਾਂ ਦੇ ਅੰਡਰ ਹੈ, ਫੇਸਬੁੱਕ ਦਾ, YouTube ਦਾ, ਉਹ ਇਹੀ ਬੰਦ ਕਰਦਾ। ਟਿਕਟੋਕ 'ਤੇ ਰੋਕ ਲਾਈ ਕੇਂਦਰ ਨੇ ਲਾਈ, ਪੰਜਾਬ ਸਰਕਾਰ ਥੋੜ੍ਹਾ ਲਾ ਸਕਦੀ ਹੈ। ਪਾਵਰਾਂ ਹੁੰਦੀਆਂ, ਠੀਕ ਹੈ। ਹੁਣ ਤੁਸੀਂ ਦੇਖੋ, ਹਰਿਆਣੇ ਦੀਆਂ ਵੀਡੀਓ ਦੇਖੀਆਂ ਮੈਂ, ਉੱਥੇ ਮੁਸਲਮਾਨਾਂ ਨੂੰ ਕੱਢਿਆ ਜਾ ਰਿਹਾ। ਹੋਰ ਬਹੁਤ ਵੀਡੀਓ ਦੇਖੀਆਂ, ਮੁਸਲਮਾਨਾਂ ਨੂੰ ਕੱਢਿਆ ਜਾ ਰਿਹਾ। ਇੱਕ ਮੁਸਲਮਾਨ ਮੰਦਿਰ 'ਚ ਕੰਮ ਕਰਦਾ ਸੀ, ਉਸ ਨੂੰ ਕੱਢਿਆ ਗਿਆ। ਆਖੇ ਅੱਛਾ, ਕਮੈਂਟ ਕੀਤੇ ਜਾ ਰਹੇ ਹੈ ਕਿ 27 ਦੇ ਬਦਲੇ 27,000 ਲਵਾਂਗੇ। ਇਹ ਜ਼ਿੰਮੇਵਾਰ ਕੇਂਦਰ ਸਰਕਾਰ ਹੈ। ਜੇ ਕੋਈ ਦੇਸ਼ ਦਾ ਮਾਹੌਲ ਖਰਾਬ ਹੁੰਦਾ, ਕੱਲ੍ਹ ਨੂੰ ਅੱਗ ਲੱਗਦੀ ਹੈ ਸਾਡੇ ਦੇਸ਼ 'ਚ, ਇਹੋ ਜਿਹਾ ਲਾਅ ਐਂਡ ਆਰਡਰ ਦੀ ਜਿਹੜੀ ਕਾਨੂੰਨ ਦੀ ਸਥਿਤੀ ਖਰਾਬ ਹੁੰਦੀ ਹੈ, ਅਮਨ ਕਾਨੂੰਨ ਵਿਗੜਦਾ, ਉਹਦੀ ਜ਼ਿੰਮੇਵਾਰ ਸਿੱਧੀ ਸਿੱਧੀ ਕੇਂਦਰ ਸਰਕਾਰ BJP ਹੈ। ਪਰ ਇਹਨੂੰ ਹੋਣਾ ਫਾਇਦਾ, ਇਹਨਾਂ ਨੂੰ BJP ਨੂੰ ਇਸ ਦਾ ਫਾਇਦਾ ਹੀ ਹੋਣਾ, ਇਹ ਤਾਂ ਹੀ ਤੇ ਇਹੋ ਜਿਹਾ ਕੁਝ ਹੋਣ ਦਿੱਤਾ ਜਾ ਰਿਹਾ।
ਬਿਲਕੁਲ। ਤਾਂ ਹਿੰਦੂ ਤਬਕੇ ਦੀ ਵੋਟ ਇੰਡੀਆ ਦੇ ਵਿੱਚ ਜ਼ਿਆਦਾ ਹੈ, ਜਿਹਦਾ ਸ਼ਾਇਦ ਲਾਹਾ ਲੈਣ ਲਈ ਸਰਕਾਰਾਂ ਇਹੋ ਜਿਹੀਆਂ ਕੋਝੀਆਂ ਹਰਕਤਾਂ ਕਰਦੀਆਂ ਨੇ। ਜੋ ਕੁਝ ਹੁਣ ਤੱਕ ਵਾਪਰਿਆ ਜਾਂ ਬਾਈ ਨਾਲ ਜਦੋਂ ਅਸੀਂ ਗੱਲਾਂ ਕੀਤੀਆਂ ਤੇ ਕੁਛ ਅਸੀਂ ਆਪਣੀ ਸਮਝ ਮੁਤਾਬਕ ਵੀ ਸਮਝਦੇ ਹਾਂ, ਤਾਂ ਇਸ ਦੇ ਪਿੱਛੇ ਕੋਈ ਬਹੁਤ ਵੱਡੀ ਸਾਜ਼ਿਸ਼ ਵੀ ਹੋ ਸਕਦੀ ਹੈ। ਕਿਉਂ ਨਹੀਂ ਜਾਂਚ ਹੋ ਰਹੀ ਕਿ ਉਹ ਜਿਹੜੇ ਅੱਤਵਾਦੀ ਸੀ ਉਹ ਕਿਵੇਂ ਐਂਟਰ ਹੋਏ ਜਾਂ ਉਹਨਾਂ ਕੋਲ ਹਥਿਆਰ ਕਿਵੇਂ ਆਏ? ਕਿ ਜਿਹੜਾ ਬਾਰਡਰ ਏਰੀਆ ਹੁੰਦਾ ਉੱਥੇ ਇੰਨੀ ਸੁਰੱਖਿਆ ਵੀ ਨਹੀਂ ਹੁੰਦੀ ਕਿ ਕੋਈ ਅਨਨੋਨ ਬੰਦਾ ਆ ਕੇ 27 ਬੰਦੇ ਮਾਰ ਜੇ ਤੇ ਇਹਨਾਂ ਨੂੰ ਭਿਣਕ ਤੱਕ ਨਾ ਲੱਗੇ, ਇਹਨਾਂ ਨੂੰ ਪਤਾ ਤੱਕ ਨਾ ਲੱਗੇ। ਔਰ ਉਸ ਤੋਂ ਵੀ ਬੁਰੀ ਗੱਲ, ਉਸ ਦੇ ਵਿੱਚ ਧਰਮ ਨੂੰ ਐਡ ਕੀਤਾ ਗਿਆ ਤੇ ਵਾਇਰਲ ਇਹੀ ਚੀਜ਼ਾਂ ਹੋਈਆਂ ਕਿ ਉਹ ਹਿੰਦੂ ਸੀ, ਉਹ ਮੁਸਲਮਾਨ ਨਹੀਂ ਸੀ, ਇਸ ਕਰਕੇ ਉਹਨਾਂ ਨੂੰ ਜਿਹੜਾ ਇਹ ਮਰਨਾ ਪਿਆ। ਇਹ ਗੱਲਾਂ ਵਾਇਰਲ ਹੁੰਦੀਆਂ ਨੇ ਤੇ ਫਿਰ ਉਸ ਤੋਂ ਬਾਅਦ ਲਗਾਤਾਰ ਕੱਟੜਪੰਥੀ ਜਿਹੜੇ ਲੋਕ ਸੀਗੇ ਉਹਨਾਂ ਦੇ ਭੜਕਾਊ ਬਿਆਨ ਕਿਤੇ ਨਾ ਕਿਤੇ ਭਾਰਤ ਦੇ ਵਿੱਚ ਅੱਗ ਫੈਲਾ ਰਹੇ ਆ। ਤਾਂ ਤੁਹਾਡਾ ਕੀ ਵਿਚਾਰ ਹੈ, ਤੁਸੀਂ ਕਮੈਂਟ ਸੈਕਸ਼ਨ ਦੇ ਵਿੱਚ ਲਿਖ ਸਕਦੇ ਹੋ। ਕੈਮਰਾਮੈਨ ਕਿੰਦੇ ਦੇ ਨਾਲ ਮੈਂ ਗਗਨ ਸਿੱਧੂ, ਸੰਗਰੂਰ।